ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆਉਣਗੇ ਜੋ ਸਾਡੇ ਇਸ, ਵਾਹ ਜੀ ਵਾਹ, ਆ ਜਾਓ ਆ ਜਾਓ ਆ ਜਾਓ, ਲੰਘਿਆ ਲੰਘਿਆ ਰਿਆੜ ਸਾਹਿਬ, ਜੈ ਹਿੰਦ ਜੀ।
ਮਹਾਰਾਜ ਜੀ, ਜਨਾਬ ਸਤਿ ਸ਼੍ਰੀ ਅਕਾਲ।
ਆ ਡਾਕਟਰ ਸਾਹਿਬ ਵੀ ਆਓ ਆਓ ਡਾਕਟਰ ਸਾਹਿਬ, ਇੱਧਰ ਆਓ ਇੱਧਰ ਆਓ।
ਜੈ ਹਿੰਦ ਜੀ। ਹੋਰ ਜਨਾਬ ਕੀ ਹਾਲ ਚਾਲ?
ਹਾਂ, ਬਹੁਤ ਵਧੀਆ ਬਹੁਤ ਵਧੀਆ, ਬੈਠੋ ਡਾਕਟਰ ਸਾਹਿਬ, ਬੈਠੋ ਬੈਠੋ ਰਿਆੜ ਸਾਹਿਬ।
ਬੈਠੇ ਜੀ,
ਆ ਲਾਓ ਡੇਰੇ।
ਲਾਤੇ ਡੇਰੇ ਜਨਾਬ।
ਆ ਚੰਗੀ ਗੱਲ ਆ, ਤੇ ਡਾਕਟਰ ਸਾਹਿਬ ਨੂੰ ਲਿਆਂਦਾ ਤੁਸੀਂ ਨਾਲ ਹੈ, ਸਾਡੇ ਚਿਹਰੇ ਤੇ ਰੌਣਕ ਆ ਗਈ ਕਿ।
ਹਾਂਜੀ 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 <laughs>
ਅੱਛਾ ਇਦਾਂ ਆ,
ਹਾਂਜੀ।
ਮੀਂਹ ਪਾਣੀ ਦਾ ਕਿੱਦਾਂ, ਠੀਕ ਠਾਕ ਆ?
ਮੀਂਹ ਕਾਫੀ ਪੈ ਗਿਆ,
ਕਾਫੀ ਪੈ ਗਿਆ, ਚੰਗੀ ਗੱਲ ਆ।
ਚੰਗੀ ਗੱਲ, ਸਮੇਂ ਦੀ ਲੋੜ ਵੀ ਸੀ।
ਆ ਚੰਗੀ ਗੱਲ ਆ, ਲੋੜ ਵੀ ਸੀ।
ਹਾਂ ਬਿਲਕੁਲ, ਹੂੰ
ਅੱਛਾ ਡਾਕਟਰ ਸਾਹਿਬ ਆਏ ਹਨ, ਇਹਨਾਂ ਦੀ ਜਾਣ ਪਛਾਣ ਕਰਾਓ ਪਹਿਲਾਂ ਭਾਈ
ਬਿਲਕੁਲ ਜੀ, ਬਿਲਕੁਲ ਜੀ। ਤੇਜਪਾਲ ਜੀ, ਡਾਕਟਰ ਵਿਜੇ ਕੁਮਾਰ ਜੀ ਜੋ ਉੱਚ ਕੋਟੀ ਦੇ ਕੀਟ ਵਿਗਿਆਨੀ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਕੀਟ ਵਿਗਿਆਨ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਜੀ। ਵਾਹ ਜੀ, ਬਹੁਤ ਵਧੀਆ ਗੱਲ ਆ।
ਔਰ ਤੇਜਪਾਲ ਜੀ, ਬੜਾ ਲੰਬਾ ਤਜਰਬਾ ਇਹਨਾਂ ਦਾ ਜਦੋਂ ਆਪਾਂ ਗੱਲ ਕਰਦੇ ਹਾਂ ਕਪਾਹ ਤੇ ਨਰਮੇ ਦੀ।
ਬਸ ਫੇਰ ਅੱਜ ਇਦਾਂ ਦੀ ਕੋਈ ਗੱਲਬਾਤ ਇਹਨਾਂ ਨਾਲ ਕਰ ਲੈਣੀ ਆ।
<laughs> ਹਾਂਜੀ
ਜੀ ਆਇਆਂ ਨੂੰ ਡਾਕਟਰ ਸਾਹਿਬ, ਹੈ ਜਾਣਕਾਰੀ ਵਾਲਾ ਟੋਕਰਾ ਸੀ ਅੱਜ ਖਾਲੀ ਕਰਾ ਲੈਣਾ ਤੁਹਾਡਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ ਰਿਆੜ ਸਾਹਿਬ, ਤੁਹਾਨੂੰ ਇੱਕ ਗੱਲ ਸੁਣਾਵਾਂ।
ਹਾਂ,
ਇੱਕ ਵਾਰ ਕਹਿੰਦੇ ਕੋਈ ਬਾਹਰਲੇ ਦੇਸ਼ ਤੋਂ ਕੋਈ ਗੋਰਾ ਪੰਜਾਬ ਆ ਗਿਆ।
ਹੂੰ, ਅੱਛਾ,
ਆ ਕੇ ਪੁੱਛਦਾ ਵੀ ਇੱਥੇ ਸਭ ਤੋਂ ਵਧੀਆ ਮੌਸਮ ਕਿਹੜਾ?
ਹਾਂ
ਕਹਿੰਦੇ ਜੀ ਬਰਸਾਤਾਂ ਦਾ।
ਹਾਂਜੀ,
ਕਹਿੰਦਾ ਅੱਛਾ, ਫਿਰ ਸਭ ਤੋਂ ਘਟੀਆ ਕਿਹੜਾ?
ਹੂੰ
ਉਹ ਕਹਿੰਦੇ ਜੀ ਬਰਸਾਤਾਂ ਦਾ।
ਹੂੰ,
ਉਹ ਦੇਖਦੇ ਹੀ ਕਹਿੰਦਾ ਉਹੀ ਵਧੀਆ ਉਹੀ ਘਟੀਆ, ਕਹਿੰਦਾ ਇਦਾਂ ਕਿੱਦਾਂ ਹੋ ਗਿਆ?
ਹਾਂ,
ਤੇ ਇਹ ਬੰਦਾ ਕਹਿੰਦਾ ਜੀ ਜਦੋਂ ਤਾਂ ਬੱਦਲ ਚੜ੍ਹੇ ਹੁੰਦੇ ਆ, ਕਣੀਆਂ ਪੈਂਦੀਆਂ ਹੁੰਦੀਆਂ, ਨਾਲ ਹਵਾ ਦੇ ਬੁੱਲੇ ਚੱਲਦੇ ਹੁੰਦੇ ਆ, ਤਾਂ ਵਧੀਆ ਕੋਈ ਨਹੀਂ।
ਹੂੰ ਹੂੰ ਹੂੰ
ਜਦੋਂ ਕਹਿੰਦਾ ਉਹ ਸਾਰਾ ਕੁਝ ਰੁਕ ਜਾਂਦਾ, ਹਵਾ ਵੀ ਰੁਕ ਜਾਂਦੀ ਆ, ਥੋੜੀ ਜਿਹੀ ਧੁੱਪ ਨਿਕਲ ਆਉਂਦੀ ਆ, ਤੇ ਇਹ ਤੋਂ ਬੁਰਾ ਵੀ ਕੋਈ ਨਹੀਂ, ਬੰਦਾ ਖੜਾ ਖੜਾ ਪਸੀਨੇ ਪਸੀਨੇ ਹੋਈ ਜਾਂਦਾ ਹੈ।
ਹੂੰ। <laughs> ਪਰ ਗੱਲ ਇਹ ਆ ਤੇਜਪਾਲ ਜੀ ਕਿ ਜੋ ਮੈਂ ਸਮਝਣਾ ਕਿ ਆਪਾਂ ਬੜੇ ਖੁਸ਼ਕਿਸਮਤ ਹਾਂ ਕਿ ਭਾਰਤ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਜਿਹੜਾ, ਇੱਥੇ ਸਾਨੂੰ ਤਾਂ ਬਹੁਤ ਜ਼ਿਆਦੀਆਂ ਰੁੱਤਾਂ ਮਿਲੀਆਂ।
ਜੀ ਬਿਲਕੁਲ, ਆਹ ਬਿਲਕੁਲ ਬਿਲਕੁਲ,
ਇੱਥੇ ਧੁੱਪ ਵੀ ਸਿਰੇ ਦੀ ਤੇ ਗਰਮੀ ਵੀ ਪੂਰੀ ਤੇ ਠੰਡ ਵੀ ਪੂਰੀ।
ਆਹ
ਹੁਣ ਜਿਹੜੇ ਮੌਸਮ ਚੱਲ ਰਿਹਾ ਨਾ, ਇਹ ਵੀ ਇੱਕ ਬੜੀ ਵੱਡੀ ਪ੍ਰਮਾਤਮਾ ਦੀ ਦਾਤ ਹੈ ਕਿ ਸਾਨੂੰ ਇਹਦੇ ਵਿੱਚ ਬਰਸਾਤਾਂ ਹੁੰਦੀਆਂ ਤੇ ਜਿਹੜੇ ਪਾਣੀ ਦਾ ਪੱਧਰ ਆ ਨਾ, ਉਹ ਵੀ ਉੱਚਾ ਹੁੰਦਾ ਜੇ ਆਪਾਂ ਸਿਆਣਪ ਨਾਲ ਪਾਣੀ ਨੂੰ ਵਰਤੀਏ।
ਬਿਲਕੁਲ ਬਿਲਕੁਲ, ਜੀ ਆਹ ਵਰਤਦੇ। ਦੇਖੋ ਆਹ ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਇਹ ਸਿਰਾ ਲਾਤਾ। ਸਿਆਣਪ ਨਾਲ ਪਾਣੀ ਵਰਤਣਾ ਜੇ ਅਸੀਂ ਨਹੀਂ ਸ਼ੁਰੂ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਦੁੱਖ ਹੰਢਾਵਾਂਗੇ।
ਆਹ ਬਿਲਕੁਲ ਜੀ, ਬਿਲਕੁਲ।
ਆਹ
ਦੇਖੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਮੈਂ ਜਾਂਦਾ ਰਹਿਣਾ ਤੇ ਉਹਨਾਂ ਨੇ ਇੰਨੀਆਂ ਤਕਨੀਕਾਂ ਇਹਦੇ ਵਿੱਚ ਕੱਢੀਆਂ ਨੇ।
ਜੀ ਜੀ
ਹੁਣ ਤਾਂ ਵੱਖ-ਵੱਖ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਜਦੋਂ ਵੀ ਘਰ ਆਪਾਂ ਬਣਾਉਂਦੇ ਆ ਨਾ, ਤੇ ਉਦੋਂ ਵੀ ਜਿਹੜੀ ਤੁਹਾਡੀ ਘਰ ਦੀ ਛੱਤ ਦਾ ਪਾਣੀ ਆ, ਉਹਨੂੰ ਵੀ ਥੱਲੇ ਧਰਤੀ ਦੇ ਵਿੱਚ ਭੇਜ ਦਿਓ।
ਹਾਂ ਆਹ ਸਟੋਰ ਕਰ ਲਓ, ਭੇਜ ਦਿਓ। ਦੇਖੋ ਇਹ ਜਿਹੜੀ ਗੱਲ ਆ ਨਾ, ਇਹ ਬਹੁਤ ਵਧੀਆ ਗੱਲ ਆ।
ਹੂੰ
ਅਸਲ ਦੇ ਵਿੱਚ ਹੋ ਕੀ ਰਿਹਾ ਆ, ਅਸੀਂ ਖਾਲੀ ਥਾਂ ਛੱਡੀ ਕੋਈ ਨਹੀਂ, ਅਸੀਂ ਤਾਂ ਛੱਪੜ ਵੀ ਭਰਤੇ ਪਿੰਡਾਂ ਦੇ, ਹਨਾ।
ਹੂੰ ਹਾਂ, ਬਿਲਕੁਲ ਜੀ, ਬਿਲਕੁਲ।
ਅੱਗੇ ਕੀ ਹੁੰਦਾ ਸੀ, ਬਰਸਾਤਾਂ 'ਚ ਛੱਪੜ ਭਰ ਜਾਣਾ ਉੱਪਰ ਤੱਕ, ਉਹ ਪੀਲੇ ਜਿਹੇ ਭੂਪੜੇ ਵਾਲੇ ਡੱਡੂ ਨਹੀਂ ਸੀ ਹੁੰਦੇ, ਗੜੈਂ ਗੜੈਂ ਕਰਨੀ ਉਹਨਾਂ ਨੇ ਤੇ ਉਹ ਪਾਣੀ ਸਾਰਾ ਧਰਤੀ 'ਚ ਜਾਂਦਾ ਸੀ।
ਹਾਂ, ਵਾਕਿਆ ਹੀ ਜੀ, ਬਿਲਕੁਲ ਬਿਲਕੁਲ।
ਇੱਦਾਂ ਬਹੁਤ ਸਾਰੀਆਂ ਚੀਜ਼ਾਂ ਆ ਜਿਹਦੇ ਨਾਲ ਅਸੀਂ ਪਾਣੀ ਜਿਹੜਾ ਆ ਉਹ ਸੰਭਾਲਣਾ, ਜੇ ਬਰਸਾਤਾਂ ਦਾ ਪਾਣੀ ਸੰਭਾਲਣਾ ਸ਼ੁਰੂ ਕਰੀਏ ਤੇ ਸਾਡੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਨੂੰ ਹੱਲ ਇੱਥੇ ਲੱਭ ਜੂ।
ਹੂੰ ਹੂੰ ਹਾਂ, ਹੱਲ ਮਿਲ ਸਕਦਾ।
ਹਾਂ, ਇਹਦੇ ਨਾਲ ਨਾਲ ਹੱਲ ਆਪਾਂ ਹੋਰ ਵੀ ਕਈ ਕੱਢਣੇ ਆ।
ਬਿਲਕੁਲ ਜੀ, ਬਿਲਕੁਲ।
ਸਬਜ਼ੀਆਂ ਤੋੜ ਕੇ ਮੰਡੀ ਵੀ ਜਾਣਾ
ਜਾਬਦਾ ਮੰਡੀਆਂ ਦੇ ਭਾਅ ਆਏ ਲੱਗਦੇ ਆ।
ਆਏ ਆ ਕੇ ਸੁਣਾਈਏ।
ਲਓ ਸੁਣਾਓ ਫਿਰ ਤੇਜਪਾਲ ਜੀ।
ਮੰਡੀਆਂ ਦੇ ਭਾਅ ਜਿਹੜੇ ਰਿਆੜ ਸਾਹਿਬ ਰਹੇ ਆ ਉਹ ਇਦਾਂ ਰਹੇ ਜੀ।
ਹਾਂਜੀ
ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ 1000 ਰੁਪਏ ਕੁਆਂਟਲ ਜੀ, ਬੁਢਲਾਡਾ 1400 ਤੇ 50 ਰੁਪਏ ਕੁਆਂਟਲ, ਫਾਜ਼ਿਲਕਾ 2000 ਰੁਪਏ ਕੁਆਂਟਲ ਤੇ 2500 ਨੂੰ ਆਲੂ ਵਿਕਿਆ ਫਿਰੋਜ਼ਪੁਰ ਅੱਜ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਖੰਨਾ 700 ਰੁਪਏ ਕੁਆਂਟਲ ਜੀ ਤੇ ਮਾਨਸਾ 1500 ਰੁਪਏ ਫੀ ਕੁਆਂਟਲ ਆਲੂ ਵਿਕਿਆ ਜੀ ਅੱਜ।
ਹੂੰ ਬਿਲਕੁਲ ਜੀ।
ਪਿਆਜ਼ 2000 ਨੂੰ ਵਿਕਿਆ ਜਲੰਧਰ, 3300 ਨੂੰ ਬੁਢਲਾਡਾ, ਫਾਜ਼ਿਲਕਾ 3500 ਰੁਪਏ ਜੀ, ਫਿਰੋਜ਼ਪੁਰ 2800 ਤੇ 50 ਰੁਪਏ ਉੱਪਰ, ਖੰਨਾ 1500 ਰੁਪਏ ਕੁਆਂਟਲ ਜੀ ਤੇ ਪਿਆਜ਼ ਮਾਨਸਾ ਅੱਜ ਵਿਕਿਆ 3000 ਰੁਪਏ ਫੀ ਕੁਆਂਟਲ ਜੀ।
ਹੂੰ ਹਾਂਜੀ ਹਾਂਜੀ। ਹੂੰ
ਟਮਾਟਰ ਰਿਆੜ ਸਾਹਿਬ ਜਲੰਧਰ ਵਿਕਿਆ 500 ਨੂੰ ਕੁਆਂਟਲ, ਬੁਢਲਾਡਾ 1200, ਫਾਜ਼ਿਲਕਾ 1500, ਫਿਰੋਜ਼ਪੁਰ 1300 ਤੇ 50 ਰੁਪਏ, ਖੰਨਾ 1500 ਰੁਪਏ ਜੀ ਤੇ ਮਾਨਸਾ ਟਮਾਟਰ ਅੱਜ 1900 ਰੁਪਏ ਫੀ ਕੁਆਂਟਲ ਵਿਕਿਆ ਜੀ।
ਹੂੰ ਹਾਂਜੀ ਹਾਂਜੀ।
ਬੈਂਗਣ ਜਲੰਧਰ 800 ਨੂੰ, ਬੁਢਲਾਡਾ 1000 ਰੁਪਏ, ਫਾਜ਼ਿਲਕਾ 3000 ਰੁਪਏ ਜੀ, ਫਿਰੋਜ਼ਪੁਰ 2500 ਰੁਪਏ, ਖੰਨਾ 1000 ਰੁਪਏ ਤੇ ਮਾਨਸਾ ਬੈਂਗਣ ਅੱਜ 3000 ਰੁਪਏ ਫੀ ਕੁਆਂਟਲ ਪਾ ਰਿਹਾ ਜੀ।
ਹੂੰ
ਘੀਆ 800 ਨੂੰ ਵਿਕਿਆ ਰਿਆੜ ਸਾਹਿਬ ਜਲੰਧਰ, 2000 ਨੂੰ ਬੁਢਲਾਡਾ, ਫਾਜ਼ਿਲਕਾ 3000 ਨੂੰ ਜੀ, ਫਿਰੋਜ਼ਪੁਰ 3500, ਖੰਨਾ ਘੀਆ ਅੱਜ ਵਿਕਿਆ 1500 ਰੁਪਏ ਫੀ ਕੁਆਂਟਲ ਤੇ ਮਾਨਸਾ 5200 ਰੁਪਏ ਫੀ ਕੁਆਂਟਲ ਅੱਜ ਘੀਏ ਦਾ ਭਾਅ ਰਿਹਾ ਜੀ।
ਹਾਂਜੀ। ਹੂੰ ਹੂੰ
ਮਾਨਸਾ ਸੋਹਣਾ ਭਾਅ ਮਿਲ ਗਿਆ।
ਬਹੁਤ ਵਧੀਆ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਹੂੰ
ਹੁਣ ਜਿੱਦਾਂ ਆਪਾਂ ਗੱਲ ਕੀਤੀ ਆ ਵੀ ਡਾਕਟਰ ਸਾਹਿਬ ਤੋਂ ਅੱਜ ਸਾਰੀ ਜਾਣਕਾਰੀ ਆਪਾਂ ਇੱਥੇ ਢੇਰੀ ਕਰਾ ਲੈਣੀ ਆ।
ਕਰਾ ਲੈਣੀ ਜੀ, ਬਿਲਕੁਲ।
ਤੇ ਡਾਕਟਰ ਸਾਹਿਬ, ਜਿਸ ਵਿਸ਼ੇ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਸਾਡਾ ਅੱਜ ਦਾ ਵਿਸ਼ਾ ਹੈ ਜੀ ਨਰਮੇ ਦੀ ਫਸਲ ਦੇ ਮੁੱਖ ਕੀੜਿਆਂ ਦੀ ਰੋਕਥਾਮ।
ਜੀ।
ਇਸ ਵਿਸ਼ੇ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਨੇ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਪਾਣੀ ਦੀ ਅਸੀਂ ਗੱਲ ਕਰਦੇ ਸੀ ਤੇ ਪਾਣੀ ਬਚਾਉਣ ਲਈ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹਾਂ।
ਜੀ
ਜਿੱਦਾਂ ਚਲੋ ਜਿਹੜੀ ਤੁਹਾਡੀ ਫਸਲ ਹੈ ਇਹ ਤਾਂ ਪਾਣੀ ਕਹਿੰਦੇ ਘੱਟ ਖਾਂਦੀ ਆ, ਹੈ ਤੁਸੀਂ ਤੇ ਪਾਣੀ ਬਚਾਉਂਦੇ ਆ
ਆਹ ਬਹੁਤ ਘੱਟ ਜੀ।
ਜੀ।
ਨਰਮੇ ਕਪਾਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਰ ਨਰਮੇ ਕਪਾਹ ਦੇ ਵਿੱਚ ਜਿਹੜਾ ਕੀਟ ਪ੍ਰਬੰਧ ਹੈ ਉਹ ਥੋੜਾ ਜਿਹਾ ਜ਼ਿਆਦਾ ਕਰਨਾ ਪੈਂਦਾ।
ਕਰਨਾ ਪੈਂਦਾ।
ਜਦੋਂ ਅਸੀਂ ਸਰਬਪੱਖੀ ਕੀਟ ਪ੍ਰਬੰਧ ਦੀ ਨਰਮੇ ਕਪਾਹ ਦੇ ਵਿੱਚ ਗੱਲ ਕਰਦੇ ਹਾਂ, ਉਹ ਤੋਂ ਤੁਸੀਂ ਤੁਹਾਡਾ ਕੀ ਭਾਵ ਹੈਗਾ, ਕਿਵੇਂ ਕਰੀਏ?
ਸੋ ਨਰਮੇ ਦੇ ਜਿਹੜਾ ਸਰਬਪੱਖੀ ਕੀਟ ਪ੍ਰਬੰਧ ਤੋਂ ਸਾਡਾ ਭਾਵ ਹੈਗਾ ਕਿ ਕੋਈ ਵੀ ਉਹ ਢੰਗ ਤਰੀਕਾ, ਜਿੱਦਾਂ ਕਿ ਅਸੀਂ ਕਾਸ਼ਤਕਾਰੀ ਢੰਗ ਜ਼ਿਮੀਂਦਾਰ ਖੇਤੀ ਕਰਦੇ ਨੇ, ਉਹਨਾਂ 'ਚੋਂ ਕੋਈ ਢੰਗ ਤਰੀਕੇ ਨਾਲ ਰੋਕ ਸਕਦੇ ਹਾਂ।
ਜੀ
ਕੋਈ ਜੈਵਿਕ ਢੰਗ ਨੇ, ਸਾਡੇ ਕੋਲ ਬਹੁਤ ਸਾਰੇ ਮਿੱਤਰ ਕੀੜੇ ਨੇ, ਉਹਨਾਂ ਦੀ ਵਰਤੋਂ ਨਾਲ ਅਸੀਂ ਰੋਕ ਸਕਦੇ ਹਾਂ।
ਜੀ
ਕੋਈ ਪ੍ਰਤੀਰੋਧਕ ਕਿਸਮਾਂ ਨੇ, ਜਿੱਦਾਂ ਅਸੀਂ ਸੁੰਡੀ ਦੇ ਰੋਕਥਾਮ ਵਾਸਤੇ BT ਵੈਰਾਈਟੀਆਂ ਆਈਆਂ ਨੇ, ਉਹਨਾਂ ਦੀ ਅਸੀਂ ਵਰਤੋਂ ਕਰ ਸਕਦੇ ਹੈਗੇ ਹਾਂ।
ਹਾਂਜੀ ਹਾਂਜੀ ਹੂੰ
ਜਾਂ ਕੋਈ ਜਿਹੜੇ ਹੱਥਾਂ ਰਾਹੀਂ ਅਸੀਂ ਰੋਕਥਾਮ ਕਰ ਸਕਦੇ ਹਾਂ ਕੁਝ ਜਗ੍ਹਾ ਦੇ ਉੱਤੇ ਕੁਝ ਕੀੜਿਆਂ ਦੀ ਜਿਹੜੀ ਹੈਗੀ ਆ, ਜਿੱਦਾਂ ਖਾਸ ਤੌਰ 'ਤੇ ਤੰਬਾਕੂ ਵਾਲੀ ਸੁੰਡੀ ਹੈਗੀ ਆ।
ਹੂੰ
ਸੋ ਕੋਈ ਵੀ ਉਹ ਢੰਗ ਤਰੀਕਾ, ਚਾਹੇ ਉਹ ਇਕੱਲਾ ਜਾਂ ਮਿਲਾ ਕੇ ਦੋਨਾਂ ਨੂੰ, ਉਹ ਢੰਗ ਤਰੀਕੇ ਨਾਲ ਅਸੀਂ ਰੋਕਥਾਮ ਜਿਹੜੀ ਉਹਦੀ ਸੁਚੱਜੀ ਢੰਗ ਨਾਲ ਕਰ ਸਕੀਏ। ਤੇ ਲੋੜ ਮੁਤਾਬਕ ਜੇ ਸਾਨੂੰ ਪੈਂਦੀ ਹੈ, ਜੇ ਆਰਥਿਕ ਆਕਾਰ ਤੋਂ ਕੀੜਾ ਉੱਤੇ ਚਲੇ ਜਾਂਦਾ ਹੈਗਾ, ਤਾਂ ਫਿਰ ਆਪਾਂ ਉਹਦੀ ਰਸਾਇਣਿਕ ਢੰਗਾਂ ਨਾਲ ਵੀ ਉਹਦੀ ਰੋਕਥਾਮ ਕਰਨੀ ਪਊਗੀ।
ਕਰ ਸਕਦੇ, ਠੀਕ ਠੀਕ, ਬਿਲਕੁਲ।
ਕੀਤੀ ਜਾ ਸਕਦੀ ਹੈ। ਸੋ ਡਾਕਟਰ ਸਾਹਿਬ, ਜਿਵੇਂ ਤੇਜਪਾਲ ਹੁਣਾਂ ਨੇ ਗੱਲ ਕੀਤੀ ਆ ਕਿ ਜਦੋਂ ਨਰਮੇ ਤੇ ਕਪਾਹ ਦੀ ਆਪਾਂ ਗੱਲ ਕਰਦੇ ਆ ਤੇ ਵਾਕਈ ਇਹਦੇ ਵਿੱਚ ਕੀੜੇ ਮਕੌੜੇ ਜਿਹੜੇ ਆ ਉਹ ਤੇ ਪੂਰਾ ਹਮਲਾ ਕਰਦੇ ਆ, ਤੇ ਮੈਨੂੰ ਲੱਗਦਾ ਇਹਦੇ ਨਾਲ ਪਿਆਰ ਹੀ ਵਾਹਵਾ ਹੋਣਾ ਉਹਨਾਂ ਦਾ।
ਜੀ ਜੀ।
ਤੇ ਹਾਂ, ਫੁੱਲ ਹੁੰਦੇ ਨੇ।
ਫੁੱਲ ਹੁੰਦੇ ਨਾ।
ਸੋ ਵਿਸ਼ੇਸ਼ ਤੌਰ ਤੇ ਕਿਹੜੇ ਕਿਹੜੇ ਜਿਹੜੇ ਆ ਉਹ ਰਸ ਚੂਸਣ ਵਾਲੇ ਕੀੜੇ ਜਿਹੜੇ ਆ ਉਹ ਇਹਦੇ ਵਿੱਚ ਪਾਏ ਜਾਂਦੇ?
ਸੋ ਡਾਕਟਰ ਰਿਆੜ ਜੀ, ਜਿੱਦਾਂ ਕਿ ਆਪਾਂ ਨਰਮਾ ਜਿਹੜਾ ਹੈਗਾ ਵੀ ਬਿਜਾਈ ਤੋਂ ਲੈ ਕੇ ਤੇ ਆਪਣੀ ਚੁਗਾਈ ਤੱਕ ਵੱਖ-ਵੱਖ ਤਰ੍ਹਾਂ ਦੇ ਕੀੜਿਆਂ ਦਾ ਜਿਹੜਾ ਹਮਲਾ ਪਾਇਆ ਜਾਂਦਾ, ਪਰ ਖਾਸ ਤੌਰ ਤੇ ਜਿੱਦਾਂ ਕਿ ਆਹ ਮੌਸਮ ਚੱਲ ਰਿਹਾ ਹੈਗਾ, ਜਿਵੇਂ ਕਿ ਆਪਾਂ ਗੱਲ ਕੀਤੀ ਆ, ਤਾਂ ਇਹਦੇ ਵਿਚਕਾਰ ਜਿਹੜੇ ਕੀੜੇ ਜਿਹੜੇ ਨੇ, ਖਾਸ ਤੌਰ ਦੇ ਉੱਤੇ ਤਿੰਨ ਤਰ੍ਹਾਂ ਦੇ ਕੀੜੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਕਿ ਚਿੱਟਾ ਮੱਛਰ, ਬੱਗੇ ਮੱਛਰ ਨਾਲ ਵੀ ਲੋਕ ਕਹਿੰਦੇ ਨੇ, ਇਹਦਾ ਨਾਂ ਨਾਲ ਜਾਣਦੇ ਨੇ, ਹਰਾ ਤੇਲਾ ਆ ਜਾਂਦਾ, ਭੂਰੀ ਜੂੰ ਨੇ।
ਹਾਂਜੀ। ਹਾਂਜੀ। ਹੂੰ
ਇਹ ਤਿੰਨ ਰਸ ਚੂਸਣ ਵਾਲੇ ਕੀੜੇ, ਜਿਹਨੂੰ ਕਹਿ ਦੋ ਨਾਮੁਰਾਦ ਕੀੜੇ ਨੇ, ਇਹ ਵੱਖ-ਵੱਖ ਸਮੇਂ ਦੇ ਉੱਤੇ ਹਮਲਾ ਕਰਦੇ ਨੇ।
ਹੂੰ
ਪਰ ਉਹਨਾਂ ਚੋਂ ਜਿਹੜੇ ਆਹ 2 ਮਹੀਨੇ ਸਾਡੇ ਚੱਲਦੇ ਨੇ, ਜੁਲਾਈ ਤੇ ਅਗਸਤ ਮਹੀਨਾ, ਇਹਦੇ ਦੌਰਾਨ ਇਹ ਜ਼ਿਆਦਾ ਪ੍ਰਕੋਪ ਜਿਹੜਾ ਢਾਹ ਸਕਦੇ ਨੇ।
ਹਾਂਜੀ। ਹੂੰ ਹਾਂਜੀ, ਬਿਲਕੁਲ।
ਅੱਛਾ, ਜਿੱਦਾਂ ਰਿਆੜ ਸਾਹਿਬ, ਇਹ ਚਿੱਟਾ ਮੱਛਰ ਜੀ, ਅਸੀਂ ਤਾਂ ਚਿੱਟੀ ਮੱਖੀ ਕਹਿੰਦੇ ਉਹਨੂੰ, ਹੈ ਇਹ ਇੱਕੋ ਹੀ ਹੁੰਦੇ ਆ?
ਹਾਂ, ਇੱਕੋ ਹੀ ਹੁੰਦਾ ਜੀ। ਚਿੱਟਾ ਮੱਛਰ ਵੀ ਕਹਿੰਦੇ ਨੇ ਜੀ ਪਿੰਡਾਂ 'ਚ, ਬੱਗੇ ਮੱਛਰ ਨਾਲ ਵੀ ਜਾਣਦੇ, ਤੇ ਇਹਨੂੰ ਸਾਡੀ ਭਾਸ਼ਾ 'ਚ ਤਾਂ ਅਸੀਂ ਇਹਨੂੰ ਚਿੱਟੀ ਮੱਖੀ ਕਹਿੰਦੇ ਹਾਂ ਜੀ।
ਭਰਾਵਾ ਜਿਹੜਾ ਮਰਜ਼ੀ ਕਹਿ ਲਾ, ਪਰ
ਜਿਹੜਾ ਮਰਜ਼ੀ ਕਰ ਲਓ, ਕਰਦਾ ਨੁਕਸਾਨ ਹੀ ਆ।
ਹਾਂ
ਕਰਨਾ ਤੇ ਇਹਨੇ ਆਪਣਾ ਕੰਮ ਹੀ ਆ।
ਅੱਛਾ ਡਾਕਟਰ ਸਾਹਿਬ, ਜਦੋਂ ਚਿੱਟੀ ਮੱਖੀ ਦੀ ਚਲੋ ਗੱਲ ਕਰ ਲੈਂਦੇ ਹਾਂ ਆਪਾਂ, ਜਿਹੜੀ ਚਿੱਟੀ ਮੱਖੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਕਿੰਨਾ ਕੁ ਨੁਕਸਾਨ ਕਰਦੀ ਹੈ ਜੀ ਉਹ?
ਜੀ। ਅੱਜ ਕੱਲ੍ਹ ਦਾ ਜਿੱਦਾਂ ਮੌਸਮ ਚੱਲ ਰਿਹਾ ਹੈਗਾ ਜਾਂ ਦੂਜੇ ਨੂੰ ਇਹਦਾ ਜੀਵਨ ਚੱਕਰ, ਕਿਉਂਕਿ ਇਹਦੇ ਜਿਹੜੇ ਨਰ ਤੇ ਮਾਦਾ ਉਹਨਾਂ ਨੇ ਆਪਸ 'ਚ ਸੰਭੋਗ ਕਰਨ ਤੋਂ ਬਾਅਦ ਉਹਨਾਂ ਨੇ ਆਂਡਾ ਦੇਣਾ, ਬੱਚੇ ਦੇਣੇ ਨੇ। ਸੋ ਆਂਡੇ ਤਾਂ ਸਾਡੀ ਫਸਲ ਦਾ ਨੁਕਸਾਨ ਨਹੀਂ ਕਰਦੇ, ਪਰ ਇਹਦੇ ਬੱਚੇ ਤੇ ਬਾਲਗ ਦੋਨੋਂ ਹੀ ਸਾਡੀ ਫਸਲ ਦਾ ਨੁਕਸਾਨ ਕਰਦੇ ਨੇ। ਸੋ ਕਿਸਾਨ ਵੀਰਾਂ ਤੋਂ ਜਿਹੜਾ ਉੜਦਾ ਹੋਇਆ ਮੱਛਰ ਉਹੀ ਦਿਖਾਈ ਦਿੰਦਾ ਹੈਗਾ, ਸੋ ਉਹਨੂੰ ਦੇਖਦੇ ਆਪਾਂ ਡਰਦੇ ਹਾਂ ਜਾਂ ਦੂਜੇ ਨੂੰ, ਪਰ ਉਸ ਤੋਂ ਹੀ ਵੱਧ ਜਿਹੜਾ ਗੰਭੀਰ ਹੈਗਾ ਜਿਹੜੇ ਉਹਦੇ ਬੱਚੇ ਨੇ, ਪੀਲੇ ਰੰਗ ਦੇ ਟਿਮਕਣੇ ਨੇ, ਜੇ ਪੱਤੇ ਨੂੰ ਪੁੱਠਾ ਕਰਕੇ ਦੇਖੀਏ ਉਹਦੇ ਜਿਹੜੇ ਚਪਟੇ ਪਏ ਹੁੰਦੇ ਨੇ ਔਰ ਉੱਥੇ ਹੀ ਰਹਿੰਦੇ ਨੇ, ਉਹ ਸਾਡੀ ਫਸਲ ਦਾ ਸਗੋਂ ਜ਼ਿਆਦਾ ਨੁਕਸਾਨ ਕਰਦੇ ਨੇ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਨੇ 10-12 ਦਿਨ ਦਾ ਪੀਰੀਅਡ ਲੈਣਾ, ਜਿਹੜੇ ਬਾਲਗ ਨੇ ਉਹਨਾਂ 5-6 ਦਿਨ ਲੈਣਾ।
ਬਿਲਕੁਲ। ਆਹ ਅੱਛਾ। ਹੂੰ
ਸੋ ਜਿਹੜਾ ਜ਼ਿਆਦਾ ਸਮਾਂ ਰਹੇਗਾ ਉਹਨੇ ਸਾਡੇ ਨੁਕਸਾਨ ਕਰਨ ਦੀ ਸਮਰੱਥਾ ਉਹਦੀ ਜ਼ਿਆਦਾ ਹੈਗੀ ਹੈ।
ਬਿਲਕੁਲ।
ਸੋ ਬੱਚੇ ਸਾਡੇ ਜ਼ਿਆਦਾ ਨੁਕਸਾਨ ਕਰਨ ਦੀ ਸਮਰੱਥਾ ਰੱਖਦੇ ਨੇ।
ਹੂੰ
ਸੋ ਆਪਾਂ ਜਦੋਂ ਵੀ ਸਾਨੂੰ ਚਿੱਟਾ ਮੱਛਰ ਦਿਖਾਈ ਦਿੰਦਾ ਹੈਗਾ, ਜਦੋਂ 5-6 ਅਸੀਂ ਸਾਡੀ ਔਸਤਨ ਅਸੀਂ ਆਰਥਿਕ ਆਕਾਰ ਦਿੱਤਾ ਹੈਗਾ, ਜਿੱਦਾਂ 5 ਤੋਂ 6 ਚਿੱਟੀ ਮੱਖੀਆਂ ਪ੍ਰਤੀ ਪੱਤੇ ਨੇ, ਸੋ ਉਹਦੇ ਮੁਤਾਬਕ ਸਾਨੂੰ ਉਹਦੀ ਰੋਕਥਾਮ ਲੋੜ ਮੁਤਾਬਕ ਕਰਨੀ ਚਾਹੀਦੀ ਹੈ ਜੀ।
ਹੂੰ ਕਰਨੀ ਚਾਹੀਦੀ ਆ, ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ। ਆ ਜਦੋਂ ਡਾਕਟਰ ਸਾਹਿਬ ਚਿੱਟੀ ਮੱਖੀ ਦੀ ਤੁਸੀਂ ਗੱਲ ਕੀਤੀ ਆ, ਤੇ ਚਿੱਟੀ ਮੱਖੀ ਦੇ ਵਿੱਚ ਇਹਦੀ ਰੋਕਥਾਮ ਵਾਸਤੇ ਆਪਾਂ ਨੂੰ ਭਾਵੇਂ ਗੈਰ ਰਸਾਇਣਿਕ ਜਾਂ ਰਸਾਇਣਿਕ ਤਰੀਕੇ ਜਿਹੜੇ ਆ ਜਾਂ ਰਸਾਇਣਾਂ ਨੇ ਜਿਹੜੀਆਂ, ਉਹਨਾਂ ਦੇ ਨਾਲ ਕਿਵੇਂ ਆਪਾਂ ਇਹਦੀ ਰੋਕਥਾਮ ਜਿਹੜੀ ਆ ਉਹ ਕਿਵੇਂ ਕਰ ਸਕਦੇ ਆ? ਕਿਉਂਕਿ ਅਸੀਂ ਗੱਲਬਾਤ ਕਰਦੇ ਰਹਿੰਦੇ ਆ ਤੇਜਪਾਲ ਹੋਣਾ ਨਾਲ ਕਿ ਕਾਫੀ ਏਰੀਆ ਸੀਗਾ ਸਾਡਾ ਇਹ ਨਰਮੇ ਤੇ ਕਪਾਹ ਦੇ ਥੱਲੇ, ਤੇ ਕਿਸਾਨ ਜਿਹੜੇ ਨੇ ਉਹ ਥੋੜ੍ਹਾ ਜਿਹਾ ਇਹ ਤੋਂ ਭੈ ਖਾਂਦੇ ਨੇ, ਡਰਦੇ ਨੇ ਕਿ ਵੀ ਇਹ ਨੁਕਸਾਨ ਸਾਡਾ ਕਰ
ਬਿਲਕੁਲ ਜੀ।
ਕਰਦੀ ਆ।
ਸਕਦੇ ਆ, ਤੇ ਉਹਨਾਂ ਨੇ ਥੋੜ੍ਹੇ ਜਿਹੇ ਡਰ ਗਏ ਤੇ ਏਰੀਆ ਉਹਨਾਂ ਨੇ ਥੋੜ੍ਹਾ ਜਿਹਾ ਘਟਾ ਲਿਆ।
ਜੀ।
ਤੇ ਉਹ ਕਿਵੇਂ ਆਪਾਂ ਇਹਦੀ ਰੋਕਥਾਮ ਜਿਹੜੀ ਆ ਉਹ ਕਰ ਸਕਦੇ? ਕਿਉਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਕਿਸਾਨਾਂ ਦਾ ਮੱਕਾ ਔਰ ਤੁਸੀਂ ਕਾਫੀ ਕੰਮ ਇੱਥੇ ਕੀਤਾ।
ਹਾਂਜੀ। ਸੋ ਜਿਵੇਂ ਕਿ ਡਾਕਟਰ ਯਾਰ ਜੀ ਤੁਸੀਂ ਗੱਲ ਕੀਤੀ ਹੈ, ਜਿੱਦਾਂ ਕਿ ਆਪਾਂ ਬਹੁਤ ਸਾਰੇ ਗੈਰ ਰਸਾਇਣਿਕ ਤਰੀਕੇ ਵੀ ਨੇ ਜਿਨ੍ਹਾਂ ਨਾਲ ਅਸੀਂ ਇਹਦੀ ਰੋਕਥਾਮ ਕਰ ਸਕਦੇ ਹਾਂ। ਉਹਨਾਂ ਚੋਂ ਅਸੀਂ ਜਿੱਦਾਂ ਕਿ ਮੈਂ ਸ਼ੁਰੂ 'ਚ ਗੱਲ ਕੀਤੀ ਹੈ, ਜਿੱਦਾਂ ਆਪਣੇ ਕਾਸ਼ਤਕਾਰੀ ਢੰਗ ਨੇ, ਸੋ ਯੂਨੀਵਰਸਿਟੀ ਵੱਲੋਂ ਤਕਰੀਬਨ ਅਸੀਂ 70 ਤੋਂ ਜ਼ਿਆਦੀਆਂ ਕਿਸਮਾਂ ਨੇ ਜਿਹੜੀਆਂ ਕਿ ਮਾਰਕੀਟ 'ਚ ਤਾਂ 300 ਤੋਂ ਜ਼ਿਆਦਾ ਤਰ੍ਹਾਂ ਦੀਆਂ ਹੈਗੀਆਂ ਨੇ, ਪਰ ਅਸੀਂ ਉਹ 70 ਕਿਸਮਾਂ ਦਿੱਤੀਆਂ ਨੇ, ਸਾਡੇ ਪੈਕੇਜ ਆਫ ਪ੍ਰੈਕਟਿਸ 'ਚ ਵੀ ਦਿੱਤੀਆਂ ਨੇ, ਆਪਾਂ ਇਸ਼ਤਿਹਾਰਾਂ 'ਚ ਵੀ ਦਿੰਦੇ ਰਹਿੰਦੇ ਹੈਗੇ ਹਾਂ।
ਹਾਂਜੀ
ਸੋ ਉਹ ਜਿਹੜੀਆਂ ਸਿਫਾਰਸ਼ ਕਿਸਮਾਂ ਨੇ ਅਸੀਂ ਕਿਹਾ ਵੀ ਜਿਨ੍ਹਾਂ ਦੇ ਉੱਤੇ ਘੱਟ ਲੱਗਦਾ ਜਿਹੜੇ ਰਸ ਚੂਸਣ ਵਾਲੇ ਕੀੜੇ, ਖਾਸ ਤੌਰ 'ਤੇ ਚਿੱਟਾ ਮੱਛਰ ਦਾ ਜਾਂ ਪੱਤਾ ਮਰੋੜ ਬਿਮਾਰੀ ਦਾ ਹਮਲਾ ਘੱਟ ਹੁੰਦਾ ਸੀ, ਉਹਨਾਂ ਨੂੰ ਸਿਫਾਰਸ਼ ਕੀਤੀ ਹੈ। ਸੋ ਜ਼ਿਆਦਾਤਰ ਹੁਣ ਅਸੀਂ ਦੇਖਦੇ ਹਾਂ ਜੀ ਇਸ ਸਾਲ ਕਾਫੀ ਰਕਬਾ ਜਿਹੜਾ ਬੀਜਿਆ, ਜਿੰਨਾ ਵੀ ਹੈਗਾ ਬੀਜਿਆ, ਤਕਰੀਬਨ 1 ਲੱਖ ਹੈਕਟੇਅਰ ਦੇ ਤਕਰੀਬਨ ਰਕਬਾ ਬੀਜਿਆ ਗਿਆ ਇਸ ਸਾਲ, ਤਾਂ ਉਹਦੇ 'ਚ ਜ਼ਿਆਦਾਤਰ ਜਿਹੜੀਆਂ ਸਿਫਾਰਸ਼ ਕਿਸਮਾਂ ਨੇ ਉਹਨਾਂ ਦੀ ਬਿਜਾਈ ਕੀਤੀ ਹੈਗੀ।
ਹਾਂਜੀ
ਸੋ ਇਹਦੇ ਨਾਲ ਵੀ ਉਹਦੇ ਨਾਲ ਵੀ ਜਿਹੜਾ ਚਿੱਟਾ ਮੱਛਰ ਦਾ ਹਮਲਾ ਘੱਟ ਰਹੇਗਾ।
ਹਾਂਜੀ।
ਦੂਸਰੀ ਜਿਹੜੀ ਹੈਗੀ ਵੀ ਮੌਸਮ ਮੁਤਾਬਕ ਜਿੱਦਾਂ ਹੁਣ ਆ ਗਿਆ ਬਰਸਾਤਾਂ ਦਾ, ਜਿੱਦਾਂ ਹੁਮਸ ਵਾਲਾ ਮੌਸਮ ਹੁੰਦਾ, ਇਹਦੇ 'ਚ ਚਿੱਟਾ ਮੱਛਰ ਬਹੁਤ ਜਲਦੀ ਆਪਣਾ ਜੀਵਨ ਚੱਕਰ ਪੂਰਾ ਕਰਦਾ। ਸਾਲ 'ਚ 10-11 ਪੁਸ਼ਤਾਂ ਜਿਹੜੀਆਂ ਨੇ ਆਪਣੇ ਨਰਮੇ ਦੇ ਸੀਜ਼ਨ ਦੌਰਾਨ ਹੀ ਪੂਰੀਆਂ ਕਰ ਲੈਂਦਾ ਹੈਗਾ।
ਸੋ ਜਿੱਦਾਂ ਜਨਸੰਖਿਆ ਉਹਦੀ ਬਹੁਤ ਤੇਜ਼ੀ ਨਾਲ ਵੱਧਦੀ ਆ, ਸੋ ਜੁਲਾਈ ਤੇ ਅਗਸਤ ਮਹੀਨਾ ਸਾਨੂੰ ਖਾਸ ਤੌਰ ਤੇ ਇਹਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ।
ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪਿਛਲੇ ਸਾਲਾਂ ਤੋਂ ਲੋਕਾਂ ਨੇ ਹੁਣ ਕਾਫੀ ਚੇਂਜ ਕੀਤੀ ਹੈਗੀ ਹੈ, ਜਿਉਂ ਦੀ ਗੁਲਾਬੀ ਸੁੰਡੀ ਵੀ ਆਈ ਹੈ ਤੇ ਚਿੱਟੇ ਮੱਛਰ ਦਾ ਵੀ ਹਮਲਾ ਆਇਆ, ਤਾਂ ਉਹਦੇ 'ਚ ਲੋਕਾਂ ਨੇ ਥੋੜ੍ਹੀ ਜਿਹੀ ਉਹਦੀ ਵਾਈਡਲੀ ਸਪੇਸ ਜਿਹੜੀ ਵੀ ਦੂਰੀ ਦੇ ਉੱਤੇ ਫਸਲ ਤੋਂ ਫਸਲ ਦਾ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਜਾਂ ਲਾਈਨਾਂ ਦਾ ਜਿਹੜਾ ਹੈਗਾ ਉਹ ਵਧਾ ਦਿੱਤਾ ਹੈਗਾ, ਤਾਂ ਉਹਦੇ ਨਾਲ ਕਾਫੀ ਹੱਦ ਤੱਕ ਜਿਹੜੀ ਇਹਦੀ ਰੋਕਥਾਮ ਜਿਹੜੀ ਹੋ ਜਾਂਦੀ ਹੈਗੀ, ਕਿਉਂਕਿ ਬੂਟੇ ਦਾ ਜਿਹੜਾ ਮਾਈਕਰੋ ਕਲਾਈਮੇਟ ਜਿਹਨੂੰ ਕਹਿੰਦੇ ਨੇ ਵੀ ਉਹ ਚੇਂਜ ਹੋ ਜਾਂਦਾ ਹੈਗਾ।
ਹੂੰ
ਕੋਈ ਜਿੰਨਾ ਸੰਘਣਾ ਹੋਏਗਾ ਉਨੇ ਕੀੜੇ ਮਕੌੜਿਆਂ ਦਾ ਹਮਲਾ ਜ਼ਿਆਦਾ ਹੋਣਾ, ਔਰ ਦਵਾਈ ਜਦੋਂ ਆਪਾਂ ਸਪਰੇਅ ਕਰਦੇ ਹਾਂ ਉਹ ਥੱਲੇ ਤੱਕ ਪੱਤੇ ਤੱਕ ਨਹੀਂ ਜਾਂਦੀ ਹੈਗੀ ਆ, ਤਾਂ ਉਹ ਰੋਕਥਾਮ ਪ੍ਰੋਪਰ ਨਹੀਂ ਹੁੰਦੀ ਹੈਗੀ।
ਜ਼ਿਆਦਾ।
ਸੋ ਆਪਾਂ ਦਵਾਈ ਤੋਂ ਵੀ ਕੀਟਨਾਸ਼ਕ ਤੋਂ ਵੀ ਸਹੀ ਢੰਗ ਨਾਲ ਲੈਣਾ ਹੈਗਾ, ਤਾਂ ਉਸ ਜਿਹੜੀ ਉਹਦੀ ਆਪਾਂ ਕਹਿੰਦੇ ਬੂਟੇ ਤੋਂ ਬੂਟਾ ਦੇ ਲਾਈਨ ਤੋਂ ਲਾਈਨ ਦਾ ਫਾਸਲਾ ਜਿਹੜਾ ਹੈਗਾ ਉਹ ਸਾਡਾ 67.5 ਸੈਂਟੀਮੀਟਰ ਜਿਹੜਾ ਬੂਟੇ ਤੋਂ ਬੂਟੇ ਦਾ ਤੇ ਲਾਈਨ ਤੋਂ ਲਾਈਨ ਦਾ ਜਿਹੜਾ ਹੈਗਾ ਬੀਟੀ ਨਰਮੇ ਦਾ ਜਿਹੜਾ ਖਾਸ ਤੌਰ ਤੇ ਉਹ ਜਿਹੜਾ 75 ਸੈਂਟੀਮੀਟਰ ਜਿਹੜਾ ਉਹਨੂੰ ਆਪਾਂ 2.5 ਫੁੱਟ ਤੱਕ ਜਿਹੜਾ ਫਾਸਲਾ ਰੱਖਦੇ ਹਾਂ, ਤੇ ਉਹਦੇ ਨਾਲ ਕਾਫੀ ਹੱਦ ਤੱਕ ਇਹਦੀ ਜਿਹੜੀ ਰੋਕਥਾਮ ਹੋ ਜਾਂਦੀ ਹੈ।
ਅੱਛਾ ਜੀ। ਜੀ।
ਦੂਸਰਾ ਇਹਦੇ 'ਚ ਹੋਰ ਹੈਗਾ ਜਾਂ ਦੂਜੇ ਨੂੰ ਜਿੱਦਾਂ ਪੀਲੇ ਕਾਰਡ ਹੈਗੇ ਨੇ, ਜਾਂ ਦੂਜੇ ਨੂੰ ਅਸੀਂ ਕਹਿੰਦੇ ਵੀ 40 ਉਹ ਪੀਲੇ ਕਾਰਡ ਜਿਹੜੇ ਨੇ, ਜਿੱਦਾਂ ਹੁਣ ਚਿੱਟਾ ਮੱਛਰ ਆਉਣਾ ਸ਼ੁਰੂ ਹੋ ਗਿਆ, ਖੇਤੀਬਾੜੀ ਯੂਨੀਵਰਸਿਟੀ ਵਿਖੇ ਲਗਾਤਾਰ ਜਿਹੜੇ ਸਾਇੰਸਦਾਨ ਨੇ ਉਹ ਸਰਵੇਖਣ ਕਰ ਰਹੇ ਨੇ, ਤਾਂ ਉਹਦੇ ਦੌਰਾਨ ਅਸੀਂ ਪਾਇਆ ਵੀ ਕੁਝ ਖੇਤਾਂ 'ਚ ਆਰਥਿਕ ਕਗਾਰ ਦੇ ਨੇੜੇ ਆ, ਬਾਕੀ ਜਗ੍ਹਾ ਦੇ ਉੱਤੇ ਘੱਟ ਹੈਗਾ।
ਹੂੰ
ਸੋ ਖਾਸ ਤੌਰ ਤੇ ਜਿੱਦਾਂ ਫਾਜ਼ਿਲਕਾ ਜ਼ਿਲ੍ਹਾ ਹੈਗਾ, ਇੱਥੇ ਥੋੜ੍ਹਾ ਖਾਸ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਥੋੜ੍ਹਾ ਜਿਹਾ ਹਿਊਮਿਡ ਏਰੀਆ ਰਹਿੰਦਾ, ਬਾਗਾਂ ਦਾ ਏਰੀਆ, ਸੋ ਉੱਥੇ ਮੌਸਮ ਇਸ ਤਰ੍ਹਾਂ ਦਾ ਬਣਦਾ ਹੈਗਾ ਵੀ ਉੱਥੇ ਚਿੱਟਾ ਮੱਛਰ ਜ਼ਿਆਦਾ ਪਨਪਦਾ।
ਜੀ।
ਹਾਂਜੀ।
ਹੂੰ
ਸੋ ਅਜੇ ਬਠਿੰਡੇ ਮਾਨਸੇ 'ਚ ਘੱਟ ਹੈਗਾ, ਸੋ ਆਪਣੇ ਖੇਤਾਂ ਦਾ ਆਪਾਂ ਸਰਵੇਖਣ ਕਰੀਏ ਤੇ ਉਹਦੇ ਲੋੜ ਮੁਤਾਬਕ ਆਪਾਂ ਰੋਕਥਾਮ ਕਰੀਏ।
ਹੂੰ
ਹੂੰ।
ਸੋ ਇਹ ਤਾਂ ਕੁਝ ਸੀਗੇ ਡਾਕਟਰ ਸਾਹਿਬ, ਜਿੱਦਾਂ ਵੀ ਆਪਾਂ ਗੱਲ ਕਰ ਰਹੇ ਹਾਂ ਵੀ ਗੈਰ ਰਸਾਇਣਿਕ ਰੋਕਥਾਮ ਦੇ ਜਿੱਦਾਂ ਆਪਾਂ ਕਰ ਸਕਦੇ, ਪਰ ਸਾਨੂੰ ਹੁਣ ਲੱਗਦਾ ਵੀ ਜੇ ਕੀੜਾ ਮਕੌੜਾ ਵੱਧ ਜਾਂਦਾ ਹੈਗਾ ਤੇ ਫਿਰ ਆਪਾਂ ਕੀ ਉਪਰਾਲੇ ਕਰਨੇ ਨੇ।
ਗੈਰ ਰਸਾਇਣਿਕ ਜਿਹੜੇ ਆ, ਹਾਂ ਹਾਂ। ਕੀ ਕਰਨਾ, ਬਿਲਕੁਲ।
ਬਿਲਕੁਲ।
ਹੂੰ
ਸੋ ਉਹਦੇ 'ਚ ਜਿਹੜਾ ਖਾਸ ਤੌਰ ਤੇ ਜ਼ਰੂਰੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਸੀਂ ਨਵੀਂ ਦਵਾਈ ਸਿਫਾਰਿਸ਼ ਕੀਤੀ ਵੀ ਜਿੱਥੇ ਕਿਤੇ ਚਿੱਟਾ ਮੱਛਰ ਬਹੁਤ ਜ਼ਿਆਦਾ ਲੋੜ ਤੋਂ ਵੱਧ ਜਾਂ ਕਾਬੂ ਨਹੀਂ ਸਾਡੇ ਹੈਗਾ, ਉੱਥੇ ਅਸੀਂ ਇੱਕ ਕਲਾਸਟੋ ਨਾਂ ਦੀ ਦਵਾਈ ਕੀਤੀ ਹੈ, 200 ਗ੍ਰਾਮ ਪ੍ਰਤੀ ਏਕੜ 150 ਲੀਟਰ ਪਾਣੀ 'ਚ ਮਿਲਾ ਕੇ ਆਪਾਂ ਸਪਰੇਅ ਕਰਕੇ ਇਹਦੀ ਵਧੀਆ ਢੰਗ ਨਾਲ ਰੋਕਥਾਮ ਕਰ ਸਕਦੇ ਹਾਂ।
ਹੂੰ ਹੂੰ।
ਇਹ ਉਹਨਾਂ ਕੰਡੀਸ਼ਨਾਂ 'ਚ ਹੀ ਕਰਨੀ ਹੈਗੀ ਹੈ ਨਵੀਂ ਦਵਾਈ ਜਿਹੜੀ ਜਿੱਥੇ ਸਾਨੂੰ ਲੱਗਦਾ ਵੀ ਚਿੱਟਾ ਮੱਛਰ ਸਾਡੇ ਕਾਬੂ ਤੋਂ ਬਾਹਰ ਹੈਗਾ।
ਬਾਹਰ
ਹਾਂਜੀ।
ਇਸ ਤੋਂ ਇਲਾਵਾ ਅਸੀਂ ਬਹੁਤ ਸਾਰੀਆਂ ਦੂਸਰੀਆਂ ਦਵਾਈਆਂ ਨੇ, ਜਿੱਦਾਂ ਓਸ਼ੀਨ ਹੈਗੀ ਆ, ਉਹ 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਲਾਲਾ ਲੋਕ ਆਮ ਵਰਤਦੇ ਨੇ, ਉਹ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੈਗੀ ਆ।
ਹੂੰ ਹੂੰ
ਸਫੀਨਾ ਦੇ ਨਾਂ ਦੇ ਉੱਤੇ ਆਪਾਂ ਦਵਾਈ ਸਿਫਾਰਿਸ਼ ਕੀਤੀ ਹੈਗੀ, ਉਹ ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਹੈਗਾ। ਤੇ ਜਦੋਂ ਤਕਰੀਬਨ ਤੁਹਾਡੀ ਅਗਸਤ ਮਹੀਨੇ 'ਚ ਚਲੇ ਜਾਣਾ ਆਪਾਂ ਅਗਲੇ ਮਹੀਨੇ 'ਚ, ਅੱਜ ਤੋਂ 30-40 ਦਿਨਾਂ ਬਾਅਦ,
ਹੂੰ।
ਜੀ।
ਫਿਰ ਅਸੀਂ ਪੋਲੋ ਨਾਂ ਦੀ ਜਿਹੜੀ ਦਵਾਈ ਹੈ ਉਹਦੀ ਵੀ ਅਸੀਂ ਵਰਤੋਂ ਕਰਕੇ ਇਹਦੀ ਰੋਕਥਾਮ ਕਰ ਸਕਦੇ
ਕਰ ਸਕਦੇ, ਬਿਲਕੁਲ ਜੀ, ਬਿਲਕੁਲ।
ਹੂੰ। ਅੱਛਾ, ਇਹਨਾਂ ਨੇ ਜਿੱਦਾਂ ਰੰਗ ਬਰੰਗੇ ਜਿਹੇ ਨਾਂ ਨੇ, ਚਿੱਟਾ ਮੱਛਰ ਹੈ,
ਗੁਲਾਬੀ ਸੁੰਡੀ ਹੈ, ਤੇ ਮੈਨੂੰ ਲੱਗਦਾ ਦੇਖੋ ਜਿੱਦਾਂ ਇਹ ਨਾਮ ਲੈਂਦੇ ਉਹਨਾਂ ਨੇ ਆਉਣਾ ਹੀ ਆ,
ਇਦਾਂ ਹੀ ਇੱਕ ਹਰਾ ਤੇਲਾ ਕਹਿੰਦੇ ਆ, ਹੈ ਆਉਣਾ ਹੀ ਆ ਫੇ, ਹਾਂ ਉਹ ਤਾਂ ਰੰਗ ਦਿਖਾਉਣਾ ਹੀ ਆ ਹੁਣ ਤੇ ਹੈ।
ਰੰਗ ਦਿਖਾਉਣਾ ਹੀ ਆ।
ਅੱਛਾ ਡਾਕਟਰ ਸਾਹਿਬ, ਦੂਜਾ ਤੁਸੀਂ ਦੱਸਿਆ ਇਹ ਹਰਾ ਤੇਲਾ, ਹਰੇ ਤੇਲੇ ਬਾਰੇ ਵੀ ਸਾਨੂੰ ਦੱਸੋ ਵੀ ਇਹ ਕਿਵੇਂ ਨੁਕਸਾਨ ਕਰਦਾ ਸਾਡੀ ਫਸਲ ਦਾ ਤੇ ਕਿੰਨਾ ਕੁ ਨੁਕਸਾਨ ਕਰਦਾ ਹੈ।
ਜੀ।
ਬਿਲਕੁਲ।
ਜਿੱਦਾਂ ਹੁਣ ਇਹ ਮੌਸਮ ਚੱਲ ਰਿਹਾ, ਜੇ ਮੌਸਮ ਮੁਤਾਬਕ ਦੇਖਿਆ ਜਾਵੇ ਤਾਂ ਹੁਣ ਜਿਹੜਾ ਇਹ ਚੱਲਦਾ ਜਦੋਂ ਮੀਂਹ ਪੈ ਜਾਂਦਾ ਹੈਗਾ, ਪ੍ਰੀ ਮੌਨਸੂਨ ਸ਼ਾਵਰ ਵੀ ਹੋ ਗਏ, ਮੌਨਸੂਨ ਵੀ ਸਾਡੀ ਆ ਰਹੀ ਹੈ, ਇਹ ਜੁਲਾਈ ਤੇ ਪਹਿਲਾ ਹਫ਼ਤਾ ਅਗਸਤ ਆਹ ਸਵਾ ਕੁ ਮਹੀਨਾ ਹੀ ਇਹਦਾ ਅਟੈਕ ਰਹਿੰਦਾ ਹੈਗਾ।
ਸੋ ਇਹਦੇ ਹਰੇ ਤੇਲੇ ਦਾ, ਇਹਦੇ 'ਚ ਵੀ ਜਿੱਦਾਂ ਚਿੱਟੇ ਮੱਛਰ ਵਾਂਗੂ ਇਹਦਾ ਬੱਚਾ ਵੀ ਤੇ ਬਾਲਗ ਦੋਨੇ ਹੀ ਇਹ ਪੱਤੇ ਦਾ ਰਸ ਚੂਸਦੇ ਨੇ, ਕਿਉਂਕਿ ਰੰਗ ਇਹਦਾ ਹਰਾ ਹੁੰਦਾ, ਇਸ ਕਰਕੇ ਇਹਨੂੰ ਹਰਾ ਤੇਲਾ ਕਹਿ ਦਿੰਦੇ ਹੈਗੇ ਆਪਾਂ।
ਹਰੇ ਤੇਲੇ ਦਾ।
ਤਾਂ ਇਹ ਪੱਤਿਆਂ 'ਚ ਰਸ ਚੂਸਦਾ ਤੇ ਪੱਤੇ ਖਾਸ ਤੌਰ ਤੇ ਉੱਪਰਲੀ ਛਤਰੀ ਦੇ 'ਚ ਅਸੀਂ ਦੇਖਦੇ ਹਾਂ ਕਿ ਪੱਤੇ ਕੰਨੀਆਂ ਤੋਂ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ।
ਅੱਛਾ।
ਸੋ ਜਦੋਂ ਪੱਤੇ ਕੰਨੀਆਂ ਤੋਂ ਪੀਲੇ ਪੈ ਕੇ ਮੁੜਨੇ ਸ਼ੁਰੂ ਹੋ ਗਏ ਤਾਂ ਅਸੀਂ ਖੇਤ ਦੇ 'ਚ ਸਰਵੇਖਣ ਨੂੰ ਤੁਸੀਂ ਵੱਟ ਤੇ ਖੜੇ ਤੇ ਲੰਘਦੇ ਹੋਏ ਥੋੜ੍ਹਾ ਜਿਹਾ ਖੇਤ ਦੇ ਵਿਚਕਾਰ ਆਪਾਂ ਦੇਖ ਲਈਏ ਤਾਂ ਜੇ ਤਕਰੀਬਨ ਅਸੀਂ ਅੰਦਾਜ਼ੇ ਨਾਲ ਦੇਖ ਲਈਏ ਵੀ 50 ਕੁ ਬੂਟਿਆਂ ਦੇ ਵਿੱਚੋਂ, ਮਤਲਬ ਜੇ 100 ਬੂਟਾ ਤਾਂ ਉਹਦੇ 'ਚੋਂ 50% ਬੂਟਿਆਂ ਦੇ ਪੱਤਿਆਂ ਤੇ ਕੰਨੀਆਂ ਤੋਂ ਪੱਤੇ ਪੀਲੇ ਪੈ ਰਹੇ ਨੇ। ਹੁਣ ਇੱਥੇ ਜ਼ਿਮੀਂਦਾਰ ਭਰਾਵਾਂ ਨੂੰ ਥੋੜ੍ਹਾ ਧਿਆਨ ਰੱਖਣ ਦੀ ਲੋੜ ਹੈ ਕਿ ਵੀ ਜਿਹੜੀ ਨਾਈਟ੍ਰੋਜਨ ਡੈਫੀਸ਼ੀਐਂਸੀ ਆ, ਹੈ ਨਾ, ਉਹ ਉਹਦੀ ਵੀ ਘਾਟ ਆਉਂਦੀ ਹੈ, ਪਰ ਉਹ ਥੱਲੜੇ ਪੱਤਿਆਂ ਤੇ ਆਉਂਦੀ, ਉਹਦੇ 'ਚ ਪੱਤਾ ਪੂਰਾ ਪੀਲਾ ਪੈਂਦਾ।
ਜੀ।
ਇਹਦੇ 'ਚ ਉੱਪਰਲੀ ਛਤਰੀ ਦੇ ਪੱਤੇ ਕੰਨੀਆਂ ਤੋਂ ਪੀਲੇ ਪੈ ਕੇ ਮੁੜਨੇ ਜਦੋਂ ਸ਼ੁਰੂ ਹੁੰਦੇ ਨੇ, ਉਹ ਇੱਕ ਸਟੇਜ ਹੈਗੀ ਵੀ ਜਿੱਥੇ ਸਾਨੂੰ ਸਪਰੇਅ ਕਰਨ ਦੀ ਲੋੜ ਹੈਗੀ ਆ।
ਹਾਂਜੀ।
ਸੋ ਇੱਕ ਅੱਧੀ ਸਪਰੇਅ ਜੇ ਆਪਾਂ ਟਿਕਾਣੇ ਤੇ ਉਸੇ ਸਮੇਂ ਤੇ ਕਰ ਦਈਏ ਤਾਂ ਇੱਕ ਸਪਰੇਅ ਨਾਲ ਹੀ ਇਹਨੂੰ ਕਾਬੂ ਕੀਤਾ ਜਾ ਸਕਦਾ ਹੈਗਾ,
ਉੱਥੇ ਹੀ ਰੁਕ ਜਾਣਾ ਹੈ
ਹੂੰ
ਉੱਥੇ ਰੁਕ ਜਾਂਦਾ। ਸੋ ਜੇ ਮੌਸਮ ਬਰਸਾਤ ਵਾਲਾ ਰਹਿੰਦਾ ਤੇ ਜ਼ਿਆਦਾ ਪੈਂਦੀਆਂ ਨੇ, ਉਹਦੇ ਨਾਲ ਚਿੱਟਾ ਮੱਛਰ ਨੂੰ ਤਾਂ ਜਾਂ ਭੂਰੀ ਜੂੰ ਜਿਹੜੀ ਉਹ ਤਾਂ ਥੋੜ੍ਹੀ ਜਿਹੀ ਕਾਬੂ 'ਚ ਰਹੂਗੀ ਇਹਦੇ ਨਾਲ, ਪਰ ਹਰਾ ਤੇਲਾ ਜਿਹੜਾ ਹੈਗਾ ਕਿਉਂਕਿ ਇਹਨੂੰ ਗਰਮ ਤੇ ਸਿੱਲਾ ਮੌਸਮ ਚਾਹੀਦਾ ਤੇ ਸਿੱਲਾ ਜਿਹੜਾ ਬਰਸਾਤਾਂ ਦੇ ਨਾਲ ਹੀ ਇਹਦੇ 'ਚ ਆਉਣਾ ਹੈਗਾ, ਸੋ ਇਹਦੇ ਵਿੱਚ ਸਾਨੂੰ ਧਿਆਨ ਰੱਖਣ ਦੀ ਲੋੜ ਹੈਗੀ ਆ।
ਜੀ।
ਸੋ ਜਿੱਥੋਂ ਤੱਕ ਇਹਦੀ ਰੋਕਥਾਮ ਦੀ ਗੱਲ ਰਹਿ ਗਈ ਹੈਗੀ ਆ, ਉਹਦੇ 'ਚ ਦੋ ਦਵਾਈਆਂ ਹੈਗੀਆਂ ਨੇ, ਜਿਹਦੇ 'ਚ ਇੱਕ ਉਲਾਲਾ ਨਾਂ ਦੀ ਦਵਾਈ ਹੈਗੀ ਹੈ ਜੀ, ਉਹ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਔਰ ਇੱਕ ਓਸ਼ੀਨ ਨਾਂ ਦੀ ਦਵਾਈ ਹੈ, ਉਹ 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 150 ਲੀਟਰ ਪਾਣੀ 'ਚ ਮਿਲਾ ਕੇ, ਜਦੋਂ ਮੈਂ ਜਿਹੜੀ ਨਿਸ਼ਾਨੀ ਦੱਸੀ ਹੈ ਵੀ ਪੱਤੇ ਕੰਨੀਆਂ ਤੋਂ ਪੀਲੇ ਪੈਂਦੇ ਨੇ ਤੇ ਮੁੜਦੇ ਨੇ, ਉਹ ਸਟੇਜ ਦੇ ਉੱਤੇ ਆਪਾਂ ਸਪਰੇਅ ਕਰ ਦਈਏ ਤਾਂ ਇੱਕ ਸਪਰੇਅ ਨਾਲ ਹੀ ਆਪਾਂ ਇਹ ਤੋਂ ਨਿਜਾਤ ਪਾ ਸਕਦੇ ਹਾਂ।
ਜੀ। ਮਤਲਬ ਇਹ ਨੰਗੀ ਅੱਖ ਨੂੰ ਦਿਸਦਾ ਨਹੀਂਗਾ, ਸਿਰਫ ਉਹ ਪੱਤਿਆਂ ਦੀ ਨਿਸ਼ਾਨੀ ਹੈ।
ਉਹ ਸਗੋਂ ਗਿਣਨਾ ਜਿਹੜਾ ਉਹ ਜ਼ਿਮੀਂਦਾਰ ਭਰਾ ਲਈ ਵੀ ਔਖਾ ਹੈਗਾ।
ਆਹ
ਸਗੋਂ ਇਹਦੇ 'ਚ ਜਿਹੜੀ ਇਹ ਨਿਸ਼ਾਨੀਆਂ ਦੱਸੀਆਂ ਨੇ, ਜੇ ਇਹਨੂੰ ਦੇਖ ਕੇ ਆਪਾਂ ਵੱਟ ਤੇ ਖੜੇ ਵੀ ਦੇਖ ਲਾਂਗੇ ਆਪਾਂ, ਸਾਨੂੰ ਵੀ ਅੰਦਾਜ਼ਨ 100 'ਚੋਂ 50 ਬੂਟਿਆਂ ਦੇ ਉੱਤੇ ਇਸ ਤਰ੍ਹਾਂ ਦੀ ਨਿਸ਼ਾਨੀ ਆ ਰਹੀ ਹੈਗੀ ਆ, ਤਾਂ ਆਪਾਂ ਉਹਦੇ ਤੇ ਸਪਰੇਅ ਕਰ ਸਕਦੇ ਹੈਗੇ ਜੀ।
ਹਾਂ, ਹਾਂਜੀ ਹਾਂਜੀ ਹਾਂਜੀ, ਸਪਰੇਅ ਕਰ ਸਕਦੇ ਹਾਂ।
ਹੂੰ।
ਠੀਕ ਹੈ ਜੀ, ਠੀਕ ਹੈ।
ਸੋ ਡਾਕਟਰ ਸਾਹਿਬ, ਜਿਵੇਂ ਤੁਸੀਂ ਹਰੇ ਤੇਲੇ ਦੇ ਰੋਕਥਾਮ ਦੀ ਗੱਲ ਕੀਤੀ ਆ ਵੀ ਵੱਖ-ਵੱਖ ਦਵਾਈਆਂ ਦੇ ਨਾਲ ਇਹਨੂੰ ਕੀਤਾ ਜਾ ਸਕਦਾ, ਪਰ ਉਹਦੇ ਵਿੱਚ ਕੋਈ ਸਮਾਂ ਵੀ ਨਿਰਧਾਰਤ ਤੁਸੀਂ ਕੀਤਾ ਵੀ ਜੇ ਜਦੋਂ ਤੁਸੀਂ ਕੋਈ ਸਰਵੇਖਣ ਕਰ ਲਿਆ ਤੇ ਸਰਵੇਖਣ ਦੇ ਕਿੰਨੇ ਕੁ ਦਿਨਾਂ ਬਾਅਦ ਜਾਂ ਕੋਈ ਤੁਸੀਂ ਗੇੜਾ ਗੂੜਾ ਮਾਰਿਆ ਤੇ ਉੱਥੋਂ ਪਤਾ ਲੱਗ ਗਿਆ ਤੇ ਫੇਰ ਜਿਹੜੀ ਆ ਇਹ ਕਿੰਨੀ ਕੁ ਮਿਕਦਾਰ ਦੀ ਦਵਾਈ ਪਾ ਕੇ ਆਪਾਂ ਇਹਦਾ ਜਿਹੜਾ ਵਾ ਰੋਕਥਾਮ ਇਹਦੀ ਕਰ ਸਕਦੇ।
ਆਹ
ਸੋ ਚਾਹੇ ਸਾਡਾ ਜਿੱਦਾਂ ਕਿ ਆਪਾਂ ਚਿੱਟੇ ਮੱਛਰ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ, ਚਾਹੇ ਹਰੇ ਤੇਲੇ ਦੀ ਗੱਲ ਕੀਤੀ ਹੈ, ਦੋਨਾਂ ਵਾਸਤੇ ਜਾਂ ਹੋਰ ਵੀ ਕੋਈ ਕੀੜਾ ਹੋਵੇ, ਉਹਦੇ ਵਾਸਤੇ ਲਗਾਤਾਰ ਖੇਤਾਂ ਦਾ ਹਫ਼ਤਾਵਾਰੀ ਘੱਟੋ ਘੱਟ ਹਫ਼ਤੇ ਦੇ ਵਿਚਕਾਰ ਆਪਾਂ ਇੱਕ ਵਾਰੀ ਜ਼ਰੂਰ ਨਿਰੀਖਣ ਕਰ ਲਈਏ। ਦੋ ਵਾਰੀ ਕਰ ਸਕਦੇ ਤਾਂ ਬਹੁਤ ਵਧੀਆ ਗੱਲ ਹੈ ਜੀ,
ਹੂੰ
ਜੀ।
ਪਰ ਆਪਾਂ ਜੇ ਹਫ਼ਤੇ 'ਚ ਇੱਕ ਵਾਰ ਵੀ ਕਰਦੇ ਹੈਗੇ ਆ ਤਾਂ ਉਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਔਰ ਖਾਸ ਤੌਰ ਤੇ ਜੁਲਾਈ ਤੇ ਅਗਸਤ ਮਹੀਨਾ, ਇਹ 2 ਮਹੀਨੇ ਜਿਹੜੇ ਨੇ ਆਪਣੇ, ਇਹ ਜ਼ਿਆਦਾ ਕਰੂਸ਼ੀਅਲ ਹੈਗੇ ਨੇ ਕਿ ਉਸ ਤੋਂ ਬਾਅਦ ਫਿਰ ਕੋਈ ਕੀੜੇ ਮਕੌੜਿਆਂ ਦਾ ਹਮਲਾ ਜਿਹੜਾ ਉਹ ਘਟ ਜਾਂਦਾ ਹੈਗਾ। ਸੋ ਇਹਨਾਂ ਪੀਰੀਅਡ ਦੇ ਦੌਰਾਨ ਆਪਾਂ ਹਫ਼ਤਾਵਾਰ ਲਗਾਤਾਰ ਸਰਵੇਖਣ ਕਰੀਏ। ਸੋ ਸਰਵੇਖਣ ਵਾਸਤੇ ਆਪਾਂ ਬੂਟੇ ਸਿਲੈਕਟ ਕਰਨੇ ਨੇ, ਉਹਦੇ 'ਚ ਆਪਾਂ 10 ਲੈ ਲਈਏ ਬੂਟੇ, ਉਹ 10 ਬੂਟਿਆਂ ਦੇ ਜੇ ਆਪਾਂ ਰੈਂਡਮਲੀ ਕਰ ਲੈਣੇ ਦੂਰ ਦੂਰ ਖੇਤ ਦੇ ਵਿਚਕਾਰ ਸਾਰੇ, ਤਾਂ ਉਹਦੇ ਚੋਂ ਹਰੇਕ ਖੇਤ ਨੂੰ ਆਪਾਂ 4 ਹਿੱਸਿਆਂ 'ਚ ਵੰਡ ਸਕਦੇ ਹਾਂ। ਚਾਰਾਂ ਹਿੱਸਿਆਂ 'ਚੋਂ ਹਰੇਕ ਕੁਆਟਰ 'ਚੋਂ ਤਿੰਨ ਤਿੰਨ ਬੂਟੇ ਲੈ ਲਈਏ। ਸੋ 10 ਤੋਂ 12 ਬੂਟੇ ਸਾਡੇ ਬਣ ਗਏ ਨੇ, ਉਹਨਾਂ ਦੇ 'ਚ ਆਪਾਂ ਦੇਖ ਲਈਏ ਜੇ ਸਾਨੂੰ ਚਿੱਟੇ ਮੱਖੀ ਦੀ ਜਿੱਦਾਂ ਐਵਰੇਜ ਔਸਤ ਜਿਹੜੀ ਹੈਗੀ 6 ਪ੍ਰਤੀ ਪੱਤਾ ਜਿਹੜੀ ਨਜ਼ਰ ਆਵੇ ਤਾਂ ਫਿਰ ਆਪਾਂ ਸਪਰੇਅ ਕਰਨੀ ਹੈਗੀ ਆ। ਉਸ ਤੋਂ ਥੱਲੇ ਤੱਕ ਉਹ ਸਾਨੂੰ ਕੋਈ ਆਰਥਿਕ ਨੁਕਸਾਨ ਨਹੀਂ ਕਰਦੀਗੀ, ਕਿਉਂਕਿ ਮੱਛਰ ਇਹੋ ਜਿਹੀ ਚੀਜ਼ ਹੈਗੀ ਹੈ ਜਾਂ ਕੋਈ ਵੀ ਕੀੜਾ ਮਕੌੜਾ ਹੈਗਾ ਵੀ ਇਹਨੂੰ ਕੋਈ ਵੀ ਆਪਾਂ ਜੜੋਂ ਨਾਸ਼ ਕਰ ਦਾਂਗੇ ਤਾਂ ਉਹ ਨਹੀਂ ਹੋਣਾ, ਸਾਨੂੰ ਇਹਦੇ ਨਾਲ ਹੀ ਰਹਿਣਾ ਪੈਣਾ।
ਜੀ ਜੀ ਜੀ,
ਆ ਬਿਲਕੁਲ।
ਆਪਾਂ ਖੇਤੀ ਖਰਚਾ ਹੀ ਬਚਾਉਣਾ ਹੈਗਾ, ਕੈਮੀਕਲ ਜ਼ਹਿਰਾਂ ਦੀ ਵੀ ਆਪਾਂ ਦੁਰਵਰਤੋਂ ਨਹੀਂ ਕਰਨੀ, ਵਾਤਾਵਰਨ ਸਾਡਾ ਦੂਸ਼ਿਤ ਨਾ ਹੋਵੇ।
ਬਿਲਕੁਲ।
ਸੋ ਆਪਾਂ ਉਹਦੇ ਆਰਥਿਕ ਆਕਾਰ ਦੇ ਆਧਾਰ ਦੇ ਉੱਤੇ ਹੀ ਆਪਾਂ ਉਹਦੀ ਸਪਰੇਅ ਕਰਕੇ ਉਹਦੀ ਤੇ ਉਹਦੇ ਵਾਸਤੇ ਸਾਨੂੰ ਸਰਵੇਖਣ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਹੁਤ ਜ਼ਰੂਰੀ ਆ, ਤੇ ਸਪਰੇਅ ਵੀ ਤਾਂ ਹੀ ਕਰੇ ਫਿਰ।
ਸਪਰੇਅ ਵੀ ਤਾਂ ਹੀ ਕਰੇ, ਨਹੀਂ ਤਾਂ ਉਹਦੇ ਨਾ ਡਰਮੀ ਭਰ ਕੇ ਤੁਰ ਪਏ।
ਆ ਨਹੀਂ ਤੇ ਖਰਚਾ ਹੀ ਵਧਣਾ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਸੀ ਵੀ ਜਦੋਂ ਇਹ ਛੋਟੇ ਹੁੰਦੇ ਸੀ ਨਾ, ਕਲਾਸ 'ਚ ਬੈਠਣਾ ਟਾਟਾਂ ਦੇ ਉੱਤੇ, ਹੈਂ, ਫੱਟੀਆਂ ਲਿਖਣੀਆਂ, ਉਹ ਦਵਾਤ ਗੱਭੇ ਰੱਖੀ ਹੋਣੀ, ਇੱਕ ਦੂਜੇ ਨਾਲ ਸਿਰ ਲੱਗ ਜਾਣੇ ਨਿਆਣਿਆਂ ਦੇ, ਜਿਹਦੇ ਕਿਤੇ ਦੇ ਵਿਚਾਰੇ ਦੇ ਜੂਆਂ ਪਈਆਂ ਹੋਣੀਆਂ ਉਹ ਨਾਲ ਦੇ ਚੜ੍ਹ ਜਾਣੀਆਂ।
ਜੀ ਜੀ, ਸਿਰ ਲੱਗ ਜਾਣੇ। ਜੀ ਜੀ।
ਫੇਰ ਅਗਲੇ 5-7 ਦਿਨ ਤੇ ਮਾਮੀ ਦੇ ਮੋਹਰੇ ਐ ਬੈਠੇ ਰਹਿਣਾ, ਭਾਈ ਕੱਢੀ ਜਾਓ, ਹਨਾ। ਤੇ ਇਹ ਮਹਾਰਾਜ ਸਾਡੇ ਤੇ ਜੂਆਂ ਏਦਾਂ ਚੜ੍ਹਦੀਆਂ ਸੀ, ਇਹ ਜੂਆਂ ਇਹਦੇ ਵੀ ਪੈ ਜਾਂਦੀਆਂ, ਕਹਿੰਦੇ ਭੂਰੀ ਜੂੰ ਤੁਸੀਂ ਕਹਿੰਦੇ ਆ, ਹੈ ਇਹ ਨਰਮੇ ਕਪਾਹ ਦੇ ਵੀ ਪਈ ਜਾਂਦੀ ਆ। ਇਹ ਦੱਸੋ ਵੀ ਇਹ ਕਿੰਨਾ ਕੁ ਨੁਕਸਾਨ ਕਰਦੀ, ਨਾਲ ਇਹਦੀ ਕੋਈ ਰੋਕਥਾਮ ਦੱਸੋ ਸਾਨੂੰ।
ਜਦੋਂ ਤੱਕ ਤਾਂ ਜੀ ਆਪਣੇ ਕੋਲ ਪੁਰਾਣੀਆਂ ਕਿਸਮਾਂ ਸੀ, ਜਿੱਦਾਂ ਕੋਈ ਦੇਸੀ ਕਪਾਹ ਦੀਆਂ ਕਿਸਮਾਂ ਸੀਗੀਆਂ ਜਾਂ ਸਾਡਾ ਗੈਰ ਬੀਟੀ ਨਰਮਾ ਹੁੰਦਾ ਸੀ, ਉਹਨਾਂ ਦੇ ਉੱਤੇ ਭੂਰੀ ਜੂੰ ਜਿਹੜੀ ਹੈਗੀ ਕਹਿ ਲਓ 14-15 ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਹਦਾ ਕੋਈ ਹਮਲਾ, ਈਵਨ ਸਾਡੀ ਸਿਫਾਰਿਸ਼ ਦੇ ਵਿੱਚ ਵੀ ਇਸ ਦਾ ਕੋਈ ਜ਼ਿਕਰ ਨਹੀਂ ਸੀਗਾ।
ਅੱਛਾ ਜੀ।
ਸੰਨ 2017 ਦੇ ਵਿਚਕਾਰ ਜਿਹੜਾ ਦੁਬਾਰਾ ਇਹਦਾ ਹਮਲਾ ਇੱਕ ਵਾਰੀ ਪਹਿਲੀ ਵਾਰੀ ਦੇਖਿਆ ਗਿਆ, ਇਹਦੇ 'ਚ ਕਾਫੀ ਗੰਭੀਰ ਰੂਪ ਦੇ ਵਿਚਕਾਰ, ਖਾਸ ਤੌਰ ਤੇ 40-50 ਦਿਨ ਦੀ ਕ੍ਰੌਪ ਦੇ ਉੱਤੇ ਜਾਂ ਕਈ ਵਾਰੀ ਐਂਡ ਤੇ ਜਦੋਂ ਬਰਸਾਤਾਂ ਖਤਮ ਹੋ ਜਾਂਦੀਆਂ ਤੇ ਉਦੋਂ ਆ ਜਾਂਦਾ ਹੈਗਾ। ਸੋ ਭੂਰੀ ਜੂੰ ਵੀ ਸੇਮ ਹੀ ਹੈ, ਜਿੱਦਾਂ ਤੁਸੀਂ ਸਿਰ ਦੇ ਜੂਆਂ ਦੀ ਗੱਲ ਕੀਤੀ ਹੈ ਜੀ, ਇਦਾਂ ਹੀ ਸੇਮ ਇਹਦੇ 'ਚ ਵੀ ਬਿਲਕੁਲ ਉਹਦੇ ਵਰਗੀ ਬਰੀਕ ਹੁੰਦੀ ਹੈਗੀ ਹੈ।
ਹਾਂ,
ਆਪਣਾ ਪਰਛਾਵਾਂ ਕਰਕੇ ਪੱਤੇ ਨੂੰ ਅਸੀਂ ਪੁੱਠਾ ਕਰਕੇ ਦੇਖੀਏ ਤੇ ਸਾਨੂੰ ਭੂਰੀ ਜੂੰ ਚੱਲਦੀ ਜਿਹੜੀ ਹੈ ਲੀਖ ਵਰਗੀ ਜਿਹੜੀ ਹੈਗੀ ਚੱਲਦੀ ਦਿਖਾਈ ਦਿੰਦੀ ਹੈਗੀ ਹੈ ਬਰੀਕ ਜੀ।
ਹੂੰ, ਬਰੀਕ। ਹੂੰ
ਸੋ ਇਹਦੇ 'ਚ ਜਿੱਦਾਂ ਕਿ ਹਰਾ ਤੇਲਾ ਸੀ, ਚਿੱਟਾ ਮੱਛਰ ਸੀ, ਉਹ ਤਾਂ ਆਪਣੇ ਮੂੰਹ ਦੀ ਸਿਰਿੰਜ ਪਾਉਂਦੇ ਨੇ ਵਿੱਚ ਤੇ ਉਹ 'ਚੋਂ ਰਸ ਕੱਢਦੇ ਨੇ, ਜਿੱਦਾਂ ਆਪਣਾ ਬਲੱਡ ਆਪਾਂ ਖੂਨ ਕੱਢਦੇ ਆਪਣੇ।
ਹੂੰ, ਹਾਂਜੀ ਹਾਂਜੀ,
ਹੂੰ।
ਇਹ ਵਿਚਕਾਰ ਇਹਦੇ 'ਚ ਇਹਦੇ ਮੂੰਹ ਦੀ ਬਣਤਰ ਇਸ ਤਰ੍ਹਾਂ ਦੀ ਬਣੀ ਹੁੰਦੀ ਹੈ ਕਿ ਪੱਤੇ ਦੇ ਉੱਤੇ ਸਕ੍ਰੈਚ ਕਰਦੀ ਹੈ, ਮਤਲਬ ਵੀ ਜਿੱਦਾਂ ਰਗੜ ਲਾਉਂਦੇ ਆਪਾਂ, ਰਗੜਾ ਲਾਈਏ, ਉਹਦੇ ਨਾਲ ਪੱਤੇ 'ਚੋਂ ਪਾਣੀ ਨਿਕਲਦਾ, ਉਸ ਪਾਣੀ ਨੂੰ ਖਾਂਦੀ ਹੈ, ਪੀਂਦੀ ਹੈ, ਤਾਂ ਉਹ ਜਿਹੜਾ ਪੱਤਾ ਰਹਿੰਦਾ ਜਿੱਥੇ ਖਰੀਂਢ ਆਉਂਦੀ ਹੈ ਉਹਦੇ 'ਚ ਬਾਅਦ 'ਚ ਉਹ ਜਿਹੜੀ ਖਾਕੀ ਰੰਗ ਦੇ ਪੱਤੇ ਹੋ ਜਾਂਦੇ ਨੇ ਤੇ ਉਹ 'ਚੋਂ ਕਾਫੀ ਪਾਣੀ ਜਦੋਂ ਖਾਣਾ ਇਹਨੇ ਘੱਟ ਆ ਤੇ ਜਿਹਨੂੰ ਕਹਿੰਦੇ ਨੁਕਸਾਨ ਵੱਧ ਕਰਨਾ, ਕਿਉਂਕਿ ਜਿੱਥੇ ਰਗੜਾ ਲੱਗ ਗਿਆ ਪਾਣੀ ਉਹ 'ਚੋਂ ਨਿਕਲ ਗਿਆ ਤੇ ਉਹਦੀ ਉੱਥੇ ਰਗੜ ਉਹ ਭੂਰੇ ਰੰਗ ਦਾ ਖਾਕੀ ਰੰਗ ਦਾ ਹੋ ਗਿਆ ਤੇ ਜਿਹੜੀ ਭੋਜਨ ਬਣਾਉਣ ਦੀ ਪ੍ਰਕਿਰਿਆ ਤੁਹਾਨੂੰ ਪਤਾ ਉਹਦੇ 'ਚ ਹਰਾ ਮਾਦਾ ਚਾਹੀਦਾ, ਉਹ
ਆ ਬਿਲਕੁਲ। ਹੂੰ ਹੂੰ
ਬਿਲਕੁਲ।
ਖਤਮ ਹੋ ਗਿਆ, ਤਾਂ ਉਹਦੇ ਨਾਲ ਫਿਰ ਨੈਚੁਰਲੀ ਜਿਹੜੀ ਫੁੱਲ ਡੋਡੀ ਟਿੰਡੇ ਨੇ ਉਹ ਲੱਗਣੇ ਘਟ ਜਾਂਦੇ ਨੇ।
ਆਹ ਲੱਗਣੇ ਕੱਢ ਜਾਂਦੇ।
ਹੂੰ
ਹਾਂ,
ਸੋ ਇਹਦੇ ਵਾਸਤੇ ਸਾਨੂੰ ਧਿਆਨ ਰੱਖਣ ਦੀ ਲੋੜ ਹੈਗੀ ਵੀ ਜੇ ਸਾਨੂੰ ਅਸੀਂ ਉਹਦਾ ਆਰਥਿਕ ਆਕਾਰ ਕੱਢਿਆ ਹੈਗਾ, ਜਿੱਦਾਂ ਚਿੱਟੇ ਮੱਛਰ ਬਾਰੇ ਅਸੀਂ ਗੱਲ ਕੀਤੀ ਸੀ, ਇਦਾਂ ਹੀ ਭੂਰੀ ਜੂੰ ਵਾਸਤੇ ਅਸੀਂ ਕਹਿੰਦੇ ਵੀ ਪ੍ਰਤੀ ਪੱਤਾ ਜੇ 12 ਤੱਕ ਉਹ ਲੀਖਾਂ ਜਾਂ ਜੂਆਂ ਜਿਹਨੂੰ ਕਹਿ ਰਹੇ ਆਪਾਂ ਵੀ ਉਹ ਦਿਸਣ ਭੂਰੇ ਰੰਗ ਦੀਆਂ, ਭੂਰੀ ਜੂੰ ਵੀ ਤਾਂ ਹੀ ਨਾਂ ਰੱਖਿਆ, ਇਹਦਾ ਰੰਗ ਜਿਹੜਾ ਭੂਰੇ ਰੰਗ ਦਾ ਹੁੰਦਾ ਹੈਗਾ।
ਹੂੰ, ਪੂਰਾ ਹੁੰਦਾ
ਸੋ ਇਹਦੇ 'ਚ ਇਹਨੂੰ ਬੜਾ ਨਰ ਦੀ ਲੋੜ ਨਹੀਂ ਪੈਂਦੀ, ਇਹ ਮਾਦਾ ਆਪਣੇ ਆਪ ਹੀ ਸਿੱਧੀ ਜਿਹੜੀ ਹੈ ਗਾਂਹ ਜਨਸੰਖਿਆ ਵਧਾਉਂਦੀ ਰਹਿੰਦੀ ਹੈਗੀ ਆ।
ਗਾਹਾਂ।
ਪਰ ਇਹਦੇ 'ਚ ਦੋ ਨੇ, ਜਿਹੜਾ ਮੈਂ ਆਹ ਮੌਸਮ ਚੱਲ ਰਿਹਾ ਇਸ ਟਾਈਮ ਦੇ ਉੱਤੇ ਜਿਹੜਾ ਬਰਸਾਤ ਵਾਲਾ, ਇਹਦੇ 'ਚ ਹਰੇ ਤੇਲੇ ਦੇ ਵਧਣ ਦੇ ਜ਼ਿਆਦਾ ਚਾਂਸ ਨੇ ਤੇ ਭੂਰੀ ਜੂੰ ਬਰਸਾਤਾਂ ਪੈਣਗੀਆਂ ਤਾਂ ਇਹ ਘੱਟ ਆਏਗੀ।
ਅੱਛਾ ਜੀ।
ਪਰ ਇਹਦੇ 'ਚ ਕੀ ਹੁੰਦਾ ਹੈ ਕਿ ਵੀ ਇਹਨੂੰ ਜਿੱਦਾਂ ਉਲਟ ਹੈ ਵੀ ਪਾਣੀ ਦੇ ਉਲਟੇ, ਇਹ ਖੁਸ਼ਕੀ ਦੇ ਵਿੱਚ ਭੂਰੀ ਜੂੰ ਜ਼ਿਆਦਾ ਆਊਗੀ ਤੇ ਚਿੱਟਾ ਮੱਛਰ ਜ਼ਿਆਦਾ ਆਊਗਾ। ਜੇ ਥੋੜੀ ਨਮੀ ਰਹਿ ਗਈ ਆ ਤਾਂ ਹਰਾ ਤੇਲਾ ਜ਼ਿਆਦਾ ਆਊਗਾ, ਇਹ ਘਟ ਜਾਏਗਾ।
ਤਾਂ ਹਰਾ ਤੇਲ। ਠੀਕ ਹੈ।
ਆਪਸ 'ਚ ਵੀ ਇਹਨਾਂ ਦਾ ਵੈਰ ਰਹਿੰਦਾ ਹੀ ਹੈ, ਜਿੱਦਾਂ ਇੱਕ ਮਿਆਨ 'ਚ ਦੋ ਤਲਵਾਰਾਂ ਰਹਿੰਦੀਆਂ, ਇਦਾਂ ਕੀੜਿਆਂ ਦਾ ਵੀ ਆਪਸ ਦੇ ਵਿੱਚ ਇਹ ਸੁਭਾਅ ਰਹਿੰਦਾ ਹੈਗਾ ਵੀ ਉਹ ਥੋੜਾ ਜਿਹਾ ਇੱਕ ਆਉਂਦਾ ਤੇ ਦੂਸਰਾ ਉਹਨੂੰ ਡੋਮੀਨੇਟ ਕਰ ਲੈਂਦਾ ਹੈਗਾ, ਜੇ ਦੂਸਰਾ ਆਉਂਦਾ ਫਿਰ ਤੀਸਰਾ ਆ ਸਕਦਾ ਹੈਗਾ। ਸੋ ਇਹਦੇ ਵਿਚਕਾਰ ਇਹ ਹੈ ਕਿ ਇੱਕ ਸੌਖਾ ਤਰੀਕਾ ਹੈਗਾ ਵੀ ਖੇਤ ਨੂੰ ਆਪਾਂ ਔੜ ਨਹੀਂ ਲੱਗਣ ਦੇਣੀ। ਔੜ 'ਚ ਚਿੱਟਾ ਮੱਛਰ ਹੀ ਵਧੂਗਾ, ਔੜ ਦੇ ਵਿੱਚ ਤੁਹਾਡੀ ਭੂਰੀ ਜੂੰ ਦਾ ਵੀ ਹਮਲਾ ਜ਼ਿਆਦਾ ਹੋਏਗਾ।
ਅੱਛਾ ਜੀ।
ਸੋ ਆਪਾਂ ਜੇ ਸਾਨੂੰ ਲੱਗਦਾ ਵੀ ਖੇਤ ਪਾਣੀ ਮੰਗ ਰਿਹਾ ਤੇ ਆਪਾਂ ਖੇਤ ਨੂੰ ਪਾਣੀ ਲਾ ਦਈਏ, 40-50% ਤਾਂ ਭੂਰੀ ਜੂੰ ਨੇ ਇੱਥੇ ਕੰਟਰੋਲ ਹੋ ਜਾਣਾ।
ਅੱਛਾ ਜੀ। ਇੱਥੇ ਖਤਮ ਹੋ ਜਾਣਾ।
ਹੂੰ
ਪਰ ਫਿਰ ਵੀ ਸਾਨੂੰ ਲੋੜ ਪੈਂਦੀ ਹੈ ਵੀ ਮੰਨ ਲਓ ਆਪਾਂ ਨੂੰ ਕਈ ਵਾਰੀ ਵਜ੍ਹਾ ਵੀ ਖੁਸ਼ਕੀ ਰਹਿ ਗਈ ਆ, ਬੰਦੀ ਆ ਗਈ ਆ, ਪਾਣੀ ਨਹੀਂ ਸਮੇਂ ਦੇ ਉੱਤੇ ਆਇਆ, ਤੇ ਸਾਨੂੰ ਫਿਰ ਸਪਰੇਅ ਵੀ ਕਰਨੀ ਪਏਗੀ।
ਹਾਂ, ਬਿਲਕੁਲ।
ਸੋ ਸਪਰੇਅ ਵਾਸਤੇ ਇੱਕ ਸਭ ਤੋਂ ਵਧੀਆ ਜਿਹੜੀ ਵਧੀਆ ਕਾਰਗਰ ਜਿਹੜੀ ਦਵਾਈ ਹੈਗੀ ਹੈ ਉਹ ਡੈਲੀਗੇਟ ਦੇ ਨਾਂ ਦੇ ਉੱਤੇ ਆਉਂਦੀ ਹੈਗੀ ਆ।
ਹਾਂ। ਹੂੰ
ਉਹ ਤਕਰੀਬਨ ਜਿਹੜੀ ਹੈਗੀ ਆ 170 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 150 ਲੀਟਰ ਪਾਣੀ 'ਚ ਸਪਰੇਅ ਕਰ ਦਿਓ। ਅਗਲੇ 15-20 ਦਿਨ ਕੋਈ ਕਿਸ ਤਰ੍ਹਾਂ ਦੀ ਚਿੰਤਾ ਦੀ ਕੋਈ ਗੱਲ ਨਹੀਂ ਹੈਗੀ, ਉਹ ਬਹੁਤ ਵਧੀਆ ਕੰਟਰੋਲ ਕਰਦੀ ਹੈਗੀ ਆ।
ਹੂੰ ਜੀ।
ਨਾਲ ਹੀ ਦੂਸਰੀ ਦਵਾਈ ਹੈਗੀ ਪ੍ਰੋਫੈਨੋਫਾਸ ਹੈਗੀ ਜਿਹੜੀ ਹੈਗੀ ਆ, ਉਹ ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਕੇ ਰੋਕਥਾਮ ਕਰ ਸਕਦੇ ਹੈਗੇ ਆ।
ਹੂੰ ਹੂੰ
ਇਹ ਦੋ ਦਵਾਈਆਂ ਮੈਂ ਇਸ ਕਰਕੇ ਪਹਿਲ ਦੇ ਆਧਾਰ ਤੇ ਦੱਸੀਆਂ ਨੇ ਕਿਉਂਕਿ ਜੇ ਅੱਜ ਕੱਲ੍ਹ ਆਪਣਾ ਬੀਟੀ ਦੇ ਉੱਤੇ ਸਹਿਣ ਸ਼ਕਤੀ ਪੈਦਾ ਹੋ ਗਈ, ਗੁਲਾਬੀ ਸੁੰਡੀ ਵੀ ਆ ਰਹੀ ਆ, ਸੋ ਗੁਲਾਬੀ ਸੁੰਡੀ ਨੂੰ ਵੀ ਇਹ ਦੋ ਦਵਾਈਆਂ ਰੋਕਦੀਆਂ ਨੇ। ਸੋ ਇੱਕ ਪੰਥ ਦੋ ਕਾਜ, ਮਤਲਬ ਸੋ ਆਪਾਂ ਸਿਲੈਕਸ਼ਨ ਕਰਨੀ, ਜਿਹੜੀ ਚੁਆਇਸ ਕਰਨੀ ਆ ਉਹਦੀ ਆ, ਇਹ ਦੋ ਦਵਾਈਆਂ ਦੀ ਅਸੀਂ ਵਰਤੋਂ ਕਰ ਸਕਦੇ ਜੇ ਸਾਨੂੰ ਲੱਗਦਾ ਕਿ ਭੂਰੀ ਜੂੰ ਵੀ ਹੈ, ਮਾੜਾ ਮੋਟਾ ਗੁਲਾਬੀ ਸੁੰਡੀ ਵੀ ਹੈਗੀ ਹੈ।
ਦੋ ਕਾਜ ਹੋ ਜਾਂਦੇ ਆ। ਹੂੰ
ਸੋ ਇਹ ਦੋ ਦਵਾਈਆਂ ਜਿਹੜੇ ਮੈਂ ਦੁਬਾਰਾ ਮੈਂ ਦੱਸ ਦਿੰਦਾ ਵੀ ਡੈਲੀਗੇਟ ਨਾਂ ਦੀ ਦਵਾਈ ਜਿਹੜੀ 170 ਗ੍ਰਾਮ ਦੇ ਹਿਸਾਬ ਨਾਲ ਤੇ ਪ੍ਰੋਫੈਨੋਫਾਸ ਜਿਹੜੀ ਆ ਉਹ ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਸਪਰੇਅ ਕਰਕੇ ਦੋਨਾਂ ਕੀੜਿਆਂ ਤੋਂ ਨਿਜਾਤ ਪਾ ਸਕਦੇ
ਬਹੁਤ ਵਧੀਆ।
ਖਾ ਸਕਦੇ ਹਾਂ। ਵਾਹ ਜੀ ਵਾਹ।
ਹੂੰ
ਤੇ ਡਾਕਟਰ ਸਾਹਿਬ, ਜਦੋਂ ਆਪਾਂ ਮਿੱਤਰ ਕੀੜਿਆਂ ਦੀ ਬੜੀ ਗੱਲਬਾਤ ਚੱਲਦੀ ਰਹਿੰਦੀ ਆ ਵੀ ਜੇ ਦਵਾਈਆਂ ਦੀ ਲੋੜ ਹੀ ਨਾ ਪਵੇ, ਮਿੱਤਰ ਕੀੜੇ ਇਹੋ ਜਿਹੇ ਹੋ ਜਾਣ ਵੀ ਜਿਹੜੇ ਨਰਮੇ ਤੇ ਕਪਾਹ,
ਆਹ।
ਜੀ।
ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਕਿਹੜੇ ਮਿੱਤਰ ਕੀੜੇ ਪਾਏ ਜਾਂਦੇ?
ਸੋ ਨਰਮੇ ਦੇ ਵਿੱਚ ਆਪਾਂ ਨੂੰ ਜਿਹੜੇ ਮੁੱਖ ਤੌਰ ਦੇ ਉੱਤੇ ਤਾਂ ਜਿੱਦਾਂ ਮਕੜੀਆਂ ਨੇ, ਮਕੜੀ ਕਿਸੇ ਵੀ ਤਰ੍ਹਾਂ ਦੀ ਹੋਵੇ,
ਹੂੰ
ਅੱਛਾ ਜੀ।
ਪਹਿਲੀ ਤਾਂ ਨਿਸ਼ਾਨੀ ਉਹਦੀ ਸਿੱਧੀ ਹੈ ਵੀ ਚਾਰ ਪੈਰ, ਚਾਰ ਲੱਤਾਂ ਹੁੰਦੀਆਂ ਉਹਦੀਆਂ, ਕੀੜੇ ਦੀਆਂ ਤਿੰਨ ਲੱਤਾਂ ਹੁੰਦੀਆਂ ਨੇ, ਇਹਦੇ ਚਾਰ ਹੁੰਦੀਆਂ ਨੇ।
4।
ਹਾਂਜੀ।
ਸੋ ਇਹ ਸਾਡਾ ਮਕੜੀ ਤੁਹਾਨੂੰ ਕਿਤੇ ਹੀ ਮਿਲਦੀ ਹੈ, ਜਾਲਾ ਬਣਦੀ ਹੈਗੀ ਹੈ, ਉਹ ਸਾਡੇ ਮਿੱਤਰ ਕੀੜਾ ਹੀ ਹੈਗਾ। ਸੋ ਕਿਤੇ ਨਹੀਂ, 5-6 ਤਰ੍ਹਾਂ ਦੀ ਮੱਕੜੀਆਂ ਜਿਹੜੀਆਂ ਅਲੱਗ-ਅਲੱਗ ਰੰਗ ਦੀਆਂ, ਕਲਰ ਦੀਆਂ ਮਿਲਦੀਆਂ ਨੇ।
ਅੱਛਾ। ਹੂੰ
ਸੋ ਆਪਾਂ ਉਹਦੇ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ, ਮੱਕੜੀ ਘੁੰਮਦੀ ਪਈ ਤੇ ਸਾਡੇ ਲਈ ਬਹੁਤ ਵਧੀਆ ਹੈਗਾ।
ਹੂੰ
ਦੂਸਰਾ ਉਹਦੇ 'ਚ ਹੁੰਦਾ ਵੀ ਮਾਲਵੇ 'ਚ ਸੋਨ ਪੰਖੀ ਦੇ ਨਾਂ ਨਾਲ ਜਾਣਦੇ, ਗ੍ਰੀਨ ਲੇਸ ਵਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ, ਮੋਰ ਪੰਖੀ ਆ, ਉਹ ਜਿਹੜੀ ਇੱਕ ਕੀੜਾ ਸਾਨੂੰ ਮਿਲਦਾ ਹੈਗਾ, ਜੋ ਉਹ ਵੀ ਸਾਨੂੰ ਖੇਤਾਂ 'ਚ ਮਿਲਦਾ ਤਾਂ ਉਹਨੂੰ ਵੀ ਸਾਨੂੰ ਆਪਾਂ ਨੂੰ ਲੋੜ ਮੁਤਾਬਕ ਹੀ ਸਪਰੇਅ ਕਰਨੀ ਚਾਹੀਦੀ ਹੈ, ਉਹਨੂੰ ਵੀ ਕੰਜ਼ਰਵ ਕਰਨਾ ਚਾਹੀਦਾ।
ਹੂੰ
ਤੀਸਰਾ ਜਿਹੜੀ ਆਪਾਂ ਬੱਚੇ ਪਾਸ ਫੇਲ ਦੇ ਨਾਂ ਨਾਲ ਜਾਣਦੇ ਪਿੰਡਾਂ 'ਚ ਲੇਡੀ ਬਰਡ ਬਿਟਲ ਆਉਂਦੀ ਆ, ਹੈ
ਆਹ
ਹੂੰ
ਨਾ, ਉਹ ਵੀ ਸਾਡਾ ਇੱਕ ਮਿੱਤਰ ਕੀੜਾ ਹੈਗਾ ਜਿਹੜਾ ਕਿ ਸਾਡੀ ਹਾਨੀਕਾਰਕ ਕੀੜਿਆਂ ਨੂੰ ਖਾ ਕੇ ਸਾਨੂੰ ਫਾਇਦਾ ਪਹੁੰਚਾਉਂਦੇ ਨੇ ਜੀ।
ਹਾਂ, ਬਿਲਕੁਲ ਜੀ, ਬਿਲਕੁਲ।
ਨਤੀਜੇ ਆਉਣ ਤੋਂ ਬਾਅਦ ਪਹਿਲਾਂ ਉਹ ਬਥੇਰੇ ਉਡਾਏ ਜੀ ਅਸੀਂ ਪਾਸ ਫੇਲ ਵਾਲੇ ਕੀੜੇ,
ਹਾਂਜੀ।
ਅੱਜ ਕੱਲ੍ਹ ਵੀ ਪਿੰਡਾਂ ਦੇ ਵਿੱਚ ਬੱਚੇ ਕਰਦੇ ਆ ਜੀ।
ਜੇ ਉਹ ਉੜ ਗਿਆ ਤਾਂ ਪਾਸ, ਜੇ ਉਹ ਬੈਠਾ ਰਿਹਾ ਤਾਂ ਫੇਲ।
ਵਾਕਿਆ
ਬੈਠਾ ਰਹੇ ਫੇਲ ਜੀ।
ਫੇਰ।
ਬਾਕੀ ਇਹ ਆ ਜੀ, ਬਾਕੀ ਸਭ ਦਾਤਾ ਜਾਣਦਾ ਉਹਨੇ ਕਿੰਨਾ ਮੀਂਹ ਪਵਾਉਣਾ, ਭੂਰੀ ਕੀ ਜੂੰ ਨੇ ਆਉਣਾ ਕਿ ਹਰੇ ਤੇਲੇ ਨੇ ਆਉਣਾ।
ਹਾਂ, ਦਾਤਾ ਜਾਣਦਾ ਜੀ। ਆ ਮੈਨੂੰ ਲੱਗਦਾ ਭਾਵੇਂ ਜੂਆਂ ਇਹੀ ਮਾਰਦੇ।
ਬਿਲਕੁਲ ਬਿਲਕੁਲ। ਤਾਪਮਾਨ ਅੱਜ ਜਿਹੜਾ ਰਿਹਾ ਜੀ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਰਿਆੜ ਸਾਹਿਬ, ਉਹ ਇਦਾਂ ਰਿਹਾ।
ਹਾਂ।
ਜਲੰਧਰ ਵੱਧ ਤੋਂ ਵੱਧ ਤਾਪਮਾਨ 37.4 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 28.5 ਜੀ।
ਹੂੰ। ਹਾਂਜੀ।
ਗੁਰਦਾਸਪੁਰ 37.5 ਵੱਧ ਤੋਂ ਵੱਧ, 27.5 ਘੱਟ ਤੋਂ ਘੱਟ ਜੀ। ਫਰੀਦਕੋਟ 38.5 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 30.5 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ 37.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 27.3 ਡਿਗਰੀ ਸੈਲਸੀਅਸ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 39.4 ਡਿਗਰੀ ਸੈਲਸੀਅਸ ਤੇ 29.9 ਘੱਟ ਤੋਂ ਘੱਟ ਜੀ।
ਹੂੰ।
ਬਠਿੰਡਾ ਵੱਧ ਤੋਂ ਵੱਧ ਤਾਪਮਾਨ 36 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 28 ਡਿਗਰੀ ਸੈਲਸੀਅਸ ਰਿਹਾ ਜੀ। ਤੇ ਆਉਣ ਵਾਲੇ ਸਮੇਂ 'ਚ ਜੋ ਮਹਿਕਮੇ ਵਾਲੇ ਕਹਿੰਦੇ ਆ ਜੀ, ਕਹਿੰਦੇ ਕਿਤੇ ਕਿਤੇ ਕਾਫੀ ਭਾਰੀ ਵਰਖਾ ਹੋ ਸਕਦੀ ਆ।
ਆਹ
ਸੋ ਮੀਂਹ ਦਾ ਅਨੁਮਾਨ ਜਿਹੜਾ ਉਹ ਹੈਗਾ, ਕਿਤੇ ਹਲਕੀ, ਕਿਤੇ ਕਿਤੇ ਜ਼ਿਆਦਾ ਭਾਰੀ ਵੀ ਹੋ ਸਕਦੀ ਹੈ।
ਹੈਗਾ ਜੀ। ਹਾਂ, ਹੋ ਸਕਦਾ।
ਇਸ ਕਰਕੇ ਸਾਨੂੰ ਉਸ ਹਿਸਾਬ ਨਾਲ ਦਿਨ ਆਪਣਾ ਸਾਂਭਣਾ ਚਾਹੀਦਾ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਮੌਸਮ ਜੋ ਸਾਡੇ ਤੋਂ ਬਦਲਾਅ ਦੀ ਆਸ ਕਰਦਾ ਹੈ, ਬਦਲਦੇ ਮੌਸਮ ਦੇ ਨਾਲ ਨਾਲ ਆਪਣੀ ਜ਼ਿੰਦਗੀ 'ਚ ਵੀ ਬਦਲਾਅ ਕਰਨੇ ਆ। ਔਰ ਜਿੱਦਾਂ ਅਸੀਂ ਪਹਿਲਾਂ ਗੱਲ ਕਰਦੇ ਸੀਗੇ ਵੀ ਪਾਣੀ ਸਾਂਭਣਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ ਹਿੰਦ।